ਲੇਕਿਨ ਬੱਚੇ ਤੇ ਅਸੀਂ ਵੀ ਪੜ੍ਹਦੇ ਰਹੇ ਹਾਂ, ਅਸੀਂ ਤੇ ਸਰਕਾਰੀ ਸਕੂਲ 'ਚ ਪੜ੍ਹੇ ਹਾਂ, ਅਸੀਂ ਤੇ ਭਿੱਜ ਕੇ ਜਾਂਦੇ ਰਹੇ ਹਾਂ।
ਹਾਂਜੀ, ਬਿਲਕੁਲ ਜੀ।
ਸਾਡੇ ਕੋਲ ਛਤਰੀਆਂ ਨਹੀਂ ਹੁੰਦੀਆਂ ਸੀ ਕਰਮ, ਸਾਡੇ ਕੋਲ ਖਾਦ ਵਾਲੇ ਬੋਰੇ ਜਿਹੜੇ ਸਿਰ ਤੇ ਰੱਖ ਕੇ ਜਾਣਾ, ਪੈਂਟ ਟੰਗ ਲੈਣੀ, ਪਜਾਮਾ ਟੰਗ ਲੈਣਾ ਤੇ ਜਾਣਾ ਭੱਜੇ ਵੀ ਪੜ੍ਹਨ ਜਾਣਾ।
ਹੂੰ। ਹਾਂਜੀ।
ਟੀਚਰਾਂ ਨੇ ਭਿੱਜ ਕੇ ਜਾਣਾ, ਉਹਨਾਂ ਨੇ ਗਲ ਨਾਲ ਲਾਉਣੇ।
ਹੂੰ।
ਹੁਣ ਮੈਨੂੰ ਗਲ ਲਾਉਣ ਵਾਲਾ ਅਧਿਆਪਕ ਨਹੀਂ ਲੱਭ ਰਿਹਾ। ਪਨੀਰੀ ਹੀ ਤੁਸੀਂ ਅੱਖਰ ਤੋਂ ਪਰੇ ਕਰ ਲਈ। ਜਿਹੜਾ ਸਰਵੇ ਆਇਆ, ਕਹਿੰਦੇ 8ਵੀਂ ਤੱਕ ਤਾਂ ਬੱਚੇ ਜਿਹੜੇ ਹੈਗੇ ਆ ਤਿੰਨਾਂ ਰਕਮਾਂ ਦਾ ਜਿਹੜੇ ਨਾ ਉਹ ਗੁਣਾ ਹੀ ਨਹੀਂ ਕਰਨਾ ਜਾਣਦੇ।
ਅੱਛਾ ਜੀ।
ਹਾਂਜੀ, 8ਵੀਂ ਤੱਕ।
8ਵੀਂ ਤੱਕ। ਅੱਛਾ ਜੀ।
ਤੁਸੀਂ ਉਹ ਬੱਚਾ ਕੀ ਪੜ੍ਹਾ ਦੂਗਾ? ਨਾ ਉਹ ਗੁਣਾ ਕਰਨੀ ਸਿਖਾਈ, ਨਾ ਉਹਨੇ ਤਕਸੀਮ ਕਰਨੀ ਸਿਖਾਈ, ਨਾ ਉਹਨੇ ਜਮ੍ਹਾਂ ਕਰਨਾ ਸਿਖਾਇਆ।
ਹੂੰ। ਜੀ ਜੀ।
ਉਹ 2 ਜਮ੍ਹਾਂ 2 4 ਸਿਖਾਉਂਦਾ, 22 ਜਮ੍ਹਾਂ 22 44 ਨਹੀਂ ਕਹਿਣਾ ਸਿਖਾ ਸਕਦਾ।
ਹਾਲਾਂਕਿ ਅਖਬਾਰਾਂ ਦੀਆਂ ਸੁਰਖੀਆਂ ਅਤੇ ਜ਼ਮੀਨੀ ਰਿਪੋਰਟਾਂ ਦੇ ਇੱਕ ਵੱਖਰੀ ਹਕੀਕਤ ਬਿਆਨ ਕਰਦੀਆਂ ਨੇ। ਸੂਬੇ ਦੇ ਬਹੁਤ ਸਾਰੇ ਪ੍ਰਾਇਮਰੀ ਸਕੂਲ ਸਿੰਗਲ ਟੀਚਰ ਸਕੂਲਾਂ ਦੇ ਰੂਪ ਦੇ ਵਿੱਚ ਚੱਲ ਰਹੇ ਨੇ, ਜਿੱਥੇ ਇੱਕ ਅਧਿਆਪਕ ਨੂੰ ਸਾਰੀਆਂ ਹੀ ਕਲਾਸਾਂ ਅਤੇ ਪ੍ਰਬੰਧਕੀ ਜ਼ਿੰਮੇਵਾਰੀਆਂ ਖੁਦ ਸੰਭਾਲਣੀਆਂ ਪੈ ਰਹੀਆਂ ਨੇ।
ਤੇ ਨਵੇਂ ਕਲਚਰ ਦੇ ਵਿੱਚ ਨਵੇਂ ਯੁੱਗ ਦੀਆਂ ਗੱਲਾਂ ਕਰਦੇ ਆ, ਕੰਪਿਊਟਰ ਯੁੱਗ 'ਚ ਆ ਗਏ ਆ, ਤੇ ਬੱਚਿਆਂ ਦੇ ਹਾਣੀ ਬਣਾਉਣ ਲਈ ਅਧਿਆਪਕ ਕਦੋਂ ਭਰਤੀ ਕਰਨੇ ਆ?
ਹੂੰ। ਸਭ ਤੋਂ ਵੱਡੀ ਘਾਟ ਤਾਂ ਉਹਨਾਂ ਦੀ ਹੈ ਜੀ।
ਦਾਨੀ ਬੰਦਾ ਤਾਂ ਬਣਦਾ ਜੇ ਗਰੀਬ ਲੱਭਣ ਤੇ।
ਹੂੰ।
ਅੱਛਾ, ਉਹਨਾਂ ਦੀ ਗੱਡੀ ਖੜਦੀ ਹੈ ਕੁਝ ਚੀਜ਼ਾਂ ਲੈ ਕੇ, ਤੇ ਉਹਦੇ ਝੁਰਮੁਟ ਨਹੀਂ ਦੱਸ, ਹੱਥ ਐ ਆ ਜਾਂਦੇ, ਖੜ ਜਾਂਦੇ ਆ, ਵਿੱਚ ਗੱਡੀ ਦੇ ਵੜਦੇ ਆ ਵੀ ਸਾਨੂੰ ਦੇ, ਸਾਨੂੰ ਦੇ।
ਹੂੰ। ਏਦਾਂ ਹੀ ਹੁੰਦੀ ਹੈ ਜੀ। ਹੂੰ। ਬਹੁਤੇ ਚੌਂਕਾਂ 'ਚ ਹੁੰਦੇ ਆ।
ਕੀ ਮੇਰੇ ਦੇਸ਼ ਦਾ ਇਹ ਸਰੂਪ ਆ, ਇਹ ਜੀਵਨ ਜੋਤ ਆ?
ਇਹ ਇਸ਼ਤਿਹਾਰਬਾਜ਼ੀ ਹੈ ਫਿਰ ਇਕੱਲੀ।
ਰੋਣ ਆਉਂਦਾ, ਰੋਣ ਆਉਂਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ RPD24 TV ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸੂਬੇ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਤੇ ਜਿਸ ਦੇ ਵਿੱਚ ਸਰਕਾਰੀ ਸਕੂਲਾਂ ਦੀ ਬੁਨਿਆਦੀ ਢਾਂਚੇ ਦੀ ਮਜ਼ਬੂਤੀ, ਪ੍ਰੀ ਨਰਸਰੀ ਕਲਾਸਾਂ ਦੀ ਸ਼ੁਰੂਆਤ ਅਤੇ ਸਿੱਖਿਆ ਦੀ ਗੁਣਵੱਤਾ ਦੇ ਵਿੱਚ ਸੁਧਾਰ ਦੇ ਦਾਅਵੇ ਸ਼ਾਮਲ ਨੇ। ਹਾਲਾਂਕਿ ਅਖਬਾਰਾਂ ਦੀਆਂ ਸੁਰਖੀਆਂ ਅਤੇ ਜ਼ਮੀਨੀ ਰਿਪੋਰਟਾਂ ਦੇ ਇੱਕ ਵੱਖਰੀ ਹਕੀਕਤ ਬਿਆਨ ਕਰਦੀਆਂ ਨੇ। ਸੂਬੇ ਦੇ ਬਹੁਤ ਸਾਰੇ ਪ੍ਰਾਇਮਰੀ ਸਕੂਲ ਸਿੰਗਲ ਟੀਚਰ ਸਕੂਲਾਂ ਦੇ ਰੂਪ ਦੇ ਵਿੱਚ ਚੱਲ ਰਹੇ ਨੇ, ਜਿੱਥੇ ਇੱਕ ਅਧਿਆਪਕ ਨੂੰ ਸਾਰੀਆਂ ਹੀ ਕਲਾਸਾਂ ਅਤੇ ਪ੍ਰਬੰਧਕੀ ਜ਼ਿੰਮੇਵਾਰੀਆਂ ਖੁਦ ਸੰਭਾਲਣੀਆਂ ਪੈ ਰਹੀਆਂ ਨੇ। ਤੇ ਇਸੇ ਦੇ ਨਾਲ ਹੀ ਪ੍ਰੀ ਨਰਸਰੀ ਕਲਾਸਾਂ ਦੀ ਸ਼ੁਰੂਆਤ ਤਾਂ ਕੀਤੀ ਗਈ ਹੈ, ਪਰ ਇਹਨਾਂ ਦੇ ਲਈ ਲੋੜੀਂਦੇ ਅਧਿਆਪਕਾਂ ਦੀ ਭਰਤੀ ਹਜੇ ਤੱਕ ਵੀ ਨਹੀਂ ਹੋਈ। ਤਾਂ ਇਹ ਵਿਰੋਧਾਭਾਸ ਸਰਕਾਰ ਦੀਆਂ ਨੀਤੀਆਂ ਅਤੇ ਉਹਨਾਂ ਦੇ ਅਮਲੀ ਰੂਪ ਦੇ ਵਿੱਚ ਅੰਤਰ ਨੂੰ ਉਜਾਗਰ ਕਰਦਾ ਹੈ, ਜਿਸ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰ ਦੀ ਪ੍ਰਤੀਬੱਧਤਾ ਦੇ ਉੱਤੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਹਨਾਂ ਸਿੱਖਿਆ ਦੇ ਗੰਭੀਰ ਮੁੱਦਿਆਂ ਤੇ ਵਿਸਥਾਰ ਦੇ ਨਾਲ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਇੱਕ ਪਾਸੇ ਤਾਂ ਸਿੱਖਿਆ ਕ੍ਰਾਂਤੀ ਲਿਆਉਣ ਦੇ ਵੱਡੇ-ਵੱਡੇ ਦਾਅਵੇ ਕਰ ਰਹੀ ਹੈ ਤੇ ਦੂਸਰੇ ਪਾਸੇ ਅਖਬਾਰਾਂ ਦੀਆਂ ਸੁਰਖੀਆਂ ਜ਼ਮੀਨੀ ਹਕੀਕਤਾਂ ਬਿਆਨ ਕਰ ਰਹੀਆਂ ਨੇ ਕਿ ਬਹੁਤੇ primary school single teacher school ਹੀ ਚਲਾ ਰਹੇ ਨੇ। ਪ੍ਰੀ ਨਰਸਰੀ ਕਲਾਸਾਂ ਤਾਂ ਸ਼ੁਰੂ ਕੀਤੀਆਂ ਗਈਆਂ ਨੇ, ਪਰ ਅਧਿਆਪਕ ਇੱਕ ਵੀ ਨਹੀਂ ਭਰਤੀ ਹੋਇਆ। ਕੀ ਵਿਚਾਰ ਰੱਖਦੇ ਹੋ?
ਹਾਂ, ਗੱਲ ਹੈਗੀ ਆ ਕਿ ਅਸਲ 'ਚ ਨਾ ਕਰਮ ਵੀ ਤੁਸੀਂ ਪਿਛਲੇ ਦਿਨੀ ਦੇਖਿਆ ਕਿ ਅਖਬਾਰਾਂ ਭਰੀਆਂ ਰਹੀਆਂ, ਇਸ਼ਤਿਹਾਰ ਲੱਗੇ ਬੜੇ ਜ਼ਬਰਦਸਤ, ਔਰ ਸ਼ਹਿਰਾਂ ਦੇ ਪਿੰਡਾਂ ਦੇ ਜਿਹੜੇ ਚੌਂਕਾਂ 'ਚ ਬੋਰਡ ਵੱਡੇ ਵੱਡੇ ਲੱਗੇ ਸਿੱਖਿਆ ਕ੍ਰਾਂਤੀ। ਉਹ ਸਿੱਖਿਆ ਕ੍ਰਾਂਤੀ ਦੇਖੀ ਕਿ ਮਤਲਬ ਨਾ 2 ਮਹੀਨੇ ਦਾ ਪ੍ਰੋਗਰਾਮ ਸੀਗਾ ਕਿ ਜਿਹੜੇ ਉਹਨਾਂ ਨੇ 2-2.5 ਹਜ਼ਾਰ ਕਰੋੜ ਰੁਪਏ ਲਾ ਦਿੱਤਾ ਕਿ ਪੱਥਰ ਹੀ ਲਾਉਣੇ ਆ, ਵੀ ਅਸੀਂ ਕੀਤੇ, ਬਾਥਰੂਮ ਨਵੇਂ ਬਣਾਤੇ ਆ, ਕੰਧਾਂ ਨਵੀਆਂ ਬਣਾਤੀਆਂ, ਉਹ ਤਾਂ ਪਹਿਲਾਂ ਵੀ ਸੀਗੀਆਂ, ਲੇਕਿਨ ਇਹਨਾਂ ਨੇ ਕਿਹਾ ਕਈਆਂ ਪਾਲਿਸ਼ ਕਰ ਲਈਆਂ, ਜੇ ਕਰਨੀ ਉਹ ਜਿਹੜਾ ਸੈਪਰੇਟ ਇਸ਼ੂ ਹੈਗਾ।
ਹੂੰ ਜੀ। ਹੂੰ
ਲੇਕਿਨ ਮਤਲਬ ਇਦਾਂ ਦਾ ਨੈਰੇਟਿਵ ਸਿਰਜਿਆ ਗਿਆ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ ਹੈ।
ਹੂੰ
ਸਿੱਖਿਆ ਕ੍ਰਾਂਤੀ ਉਹ ਲਿਆਂਦੀ ਤੋਂ ਬਾਅਦ ਉਹਦਾ ਨਤੀਜਾ ਕੀ ਹੈ, ਹਨਾ?
ਹੂੰ ਜੀ।
ਆ 2-3 ਦਿਨ ਪਹਿਲਾਂ ਮੈਂ ਦੱਸਦਾ ਕਿ ਮੈਂ ਨਾ ਖਬਰ ਪੜ੍ਹੀ ਪੰਜਾਬੀ ਜਾਗਰਣ ਅਖਬਾਰ ਦੇ ਵਿੱਚ, ਮਤਲਬ ਇਹਦਾ ਗੁਰਦਾਸਪੁਰ ਹਲਕੇ ਦੀ ਖਬਰ ਸੀਗੀ, ਸਾਰੇ ਸਰਹੱਦੀ ਹਲਕੇ ਦੀ ਖਬਰ।
ਠੀਕ ਹੈ ਜੀ। ਹਾਂ ਹਾਂ ਹਾਂ।
ਉਹ ਖਬਰ ਪੜ੍ਹ ਕੇ ਨਾ ਮੇਰੇ ਰੌਂਗਟੇ ਖੜੇ ਹੋ ਗਏ।
ਅੱਛਾ ਜੀ, ਕੀ ਨਿਕਲਿਆ ਖਬਰ ਚੋਂ?
ਹਾਂ, ਰੌਂਗਟੇ ਖੜੇ ਹੋ ਗਏ ਕਿ ਵੀ ਯਾਰ ਕੀ ਹੋ ਰਿਹਾ ਹੈ, ਕੀ ਕਹਿ ਕੀ ਰਹੇ ਤੇ ਹਾਥੀ ਕੇ ਦਾੰਤ ਖਾਨੇ ਕੋ ਔਰ ਦਿਖਾਨੇ ਕੋ।
ਹੂੰ, ਅੱਛਾ ਜੀ।
ਹਨਾ? ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੋ, ਲੋਕਾਂ ਨੂੰ ਭਰਮ ਜਾਲ ਚ ਪਾ ਦਿੱਤਾ ਹੈਗਾ, ਇੱਕ ਮਿਰਗ ਤ੍ਰਿਸ਼ਨਾ ਪੈਦਾ ਕਰਤੀ ਹੈ ਨਾ ਵੀ ਬਹੁਤ ਚਮਕਰੀ ਚੀਜ਼ ਹੈਗੀ, ਮਤਲਬ ਕਮਾਲ ਦਾ ਪਾਣੀ ਹੈਗਾ ਉੱਥੇ, ਜਦ ਹੈ ਨਹੀਂਗਾ ਉੱਥੇ।
ਹੂੰ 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 ਜੀ ਜੀ। ਹੂੰ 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 ਹੂੰ। ਦਿਖਾਵੇ ਲਈ ਹੈ ਸੀ।
ਮਿਰਗ ਤ੍ਰਿਸ਼ਨਾ ਇਹ ਹੁੰਦੀ ਨਾ ਵੀ ਉਹ ਜਦੋਂ ਦੇਖੋ ਦੂਰ ਲੱਗਦਾ ਪਾਣੀ ਹੈ, ਤੇ ਜੋ ਕੋਲ ਕੋਲ ਦਾ ਪਾਣੀ ਨਹੀਂ ਹੁੰਦਾ।
ਹਾਂਜੀ। ਹੂੰ, ਬਿਲਕੁਲ। ਹੂੰ, ਹਾਂਜੀ।
ਅਸੀਂ ਉਹ ਮਿਰਗ ਤ੍ਰਿਸ਼ਨਾ ਕਿਹੜੀ ਖਿਲਾਰ ਰਹੇ ਤੁਸੀਂ ਇਸ਼ਤਿਹਾਰਬਾਜ਼ੀ ਨਾਲ?
ਹੂੰ
ਉਸ ਖਬਰ ਨੇ, ਉਸ ਸਟੋਰੀ ਨੇ, ਪੰਜਾਬੀ ਜਾਗਰਣ ਨੇ ਮਤਲਬ ਇੱਕ ਵੱਖਰੀ ਇੱਕ ਦਿੱਤਾ ਵੀ ਉਹਨੇ ਲਿਖਿਆ ਕਿ ਸਰਹੱਦੀ ਹਲਕੇ ਦੇ ਵਿੱਚ ਕਿੰਨੇ ਸਕੂਲ ਨਹੀਂ ਕਿ ਕਿੰਨੇ ਪਰਸੈਂਟ ਸਕੂਲ।
ਹੂੰ ਹੂੰ
ਮਤਲਬ ਜੇ 50 ਸਕੂਲ ਹੈਗੇ ਆ, ਪ੍ਰਾਇਮਰੀ ਸਕੂਲ ਉੱਥੇ ਹੈਗੇ, ਤਾਂ ਉਹਨਾਂ ਚੋਂ 26 ਸਕੂਲ 27 ਹੈਗੇ ਆ ਜਿੱਥੇ ਸਿੰਗਲ ਟੀਚਰ ਸਕੂਲ ਆ।
ਹੂੰ
ਤੁਸੀਂ ਦੇਖੋ ਕਿ ਪ੍ਰਾਇਮਰੀ ਸਕੂਲ 'ਚ 5 ਕਲਾਸਾਂ, 6ਵੀਂ ਕਲਾਸ ਇੱਕ ਹੋਰ ਆ ਗਈ ਜਿਹੜੀ ਇਹਨਾਂ ਨੇ ਪ੍ਰੀ ਨਰਸਰੀ ਸ਼ੁਰੂ ਕੀਤੀ।
ਹੂੰ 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 ਹੂੰ
ਪ੍ਰੀ ਨਰਸਰੀ ਸ਼ੁਰੂ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਦਾ ਇਹ ਦਾਅਵਾ ਸੀ ਤੇ ਵਾਅਦਾ ਸੀ ਕਿ ਅਸੀਂ ਜਦੋਂ ਤੱਕ ਇਹਨਾਂ ਸਕੂਲਾਂ 'ਚ ਪ੍ਰੀ ਪ੍ਰਾਇਮਰੀ ਨਹੀਂ ਸ਼ੁਰੂ ਕਰਦੇ, ਨਰਸਰੀ ਨਹੀਂ ਸ਼ੁਰੂ ਕਰਦੇ, ਅਸੀਂ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਨਹੀਂ ਕਰ ਸਕਦੇ।
ਹੂੰ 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 ਹੂੰ
ਉੱਥੇ 300 ਦਾ ਬੱਚਾ ਲੈ ਲੈਂਦੇ, ਅਸੀਂ 600 ਦਾ ਲੈਂਦੇ ਹੈਗੇ ਆ। ਹੁਣ ਪ੍ਰੀ ਨਰਸਰੀ ਭਾਵੇਂ ਇਹਨਾਂ ਕੋਲ ਚੱਲਦਾ ਸੀਗਾ, ਇਹਨਾਂ ਕੋਲ ਆਂਗਣਵਾੜੀ ਚੱਲਦਾ ਸੀ, ਦੂਜੇ ਚੱਲਦੇ ਸੀਗੇ, ਲੇਕਿਨ ਇਹਨਾਂ ਨੇ ਚਲਾਇਆ ਕਿ ਅਸੀਂ ਇਹ ਕਰਨਾ।
ਹੂੰ
ਲੇਕਿਨ 2 ਸਾਲ ਹੋ ਗਏ ਆ, ਅਜੇ ਤੱਕ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਟੀਚਰ ਨਹੀਂ ਭਰਤੀ ਕੀਤਾ ਪ੍ਰੀ ਨਰਸਰੀ ਕਲਾਸਾਂ ਨਾਲ,
ਹੂੰ
ਇੱਕ ਨਹੀਂ ਕੀਤਾ।
ਜੀ।
ਤੁਸੀਂ ਨਰਸਰੀ ਕਲਾਸਾਂ ਸ਼ੁਰੂ ਕੀਤੀਆਂ, ਲੋਕਾਂ ਨੂੰ ਸਲੋਗਨ ਦੇ ਦਿੱਤਾ, ਲੋਕਾਂ ਨੂੰ ਇਹ ਵੀ ਦੱਸਤਾ ਕਿ ਅਸੀਂ ਆਹ ਕਰ ਰਹੇ ਹਾਂ ਤੁਹਾਡੇ ਬੱਚਿਆਂ ਲਈ, ਔਰ ਹੈਰਾਨਗੀ ਦੀ ਗੱਲ ਹੈ ਕਿ ਤੁਹਾਡੀ ਪੂਣੀ ਇੱਕ ਵੀ ਨਹੀਂ ਕੱਤ ਹੋਈ।
ਹੂੰ ਜੀ। ਹੂੰ
ਹੁਣ ਜਦੋਂ ਮੈਂ ਅਖਬਾਰ ਦੀ ਰਿਪੋਰਟ ਦੇਖਦਾ, ਜਦੋਂ ਉਹਨਾਂ ਸਕੂਲਾਂ ਦੇ ਨਾਂ ਲਏ ਨਾਲ ਉਹਨਾਂ ਨੇ ਉਹ ਬਲਾਕ ਵਾਈਜ਼ ਦੱਸਿਆ, ਇਸ ਬਲਾਕ ਆਹ ਵਾ, ਜੇ ਕਲਾਨੌਰ ਜਿੱਥੇ ਮਤਲਬ ਹੈਗੇ ਆਪਣੇ ਧਾਲੀਵਾਲ ਸਾਹਿਬ ਜਿਹੜੇ ਅੱਜ ਕੱਲ੍ਹ ਮੰਤਰੀ ਨਹੀਂ ਰਹੇ, ਲੇਕਿਨ ਉਹਨਾਂ ਦੇ ਹਲਕੇ 'ਚ ਦੇਖੀ ਹਾਲਤ,
ਹਾਂਜੀ। ਜੀ ਜੀ ਜੀ। ਹੂੰ
ਤੁਸੀਂ ਕਿਹੜੇ ਦਮਗਜ਼ੇ ਮਾਰ ਰਹੇ ਹੋ ਧਾਲੀਵਾਲ ਸਾਹਿਬ?
ਹੂੰ ਹੂੰ
ਤੁਸੀਂ ਜਦੋਂ ਨਵੇਂ ਨਵੇਂ ਆਏ ਆ, ਸਕੂਲਾਂ 'ਚ ਗਏ ਨਾ, ਮਿਡ ਡੇ ਮੀਲ ਚੈੱਕ ਕੀਤਾ ਤੇ ਉੱਥੇ ਲੜ ਪਿਆ, ਕਹਿੰਦੇ ਟਮਾਟਰ ਕਿਉਂ ਨਹੀਂ ਪਾਏ?
ਹੂੰ ਹਾਂਜੀ। ਹਾਂ।
ਵੀ ਟਮਾਟਰ ਇਹ ਵਿਆਹ ਦਾ ਫੰਕਸ਼ਨ ਹੈ, ਤੁਸੀਂ ਦਿੰਨੇ ਕੀ ਆ?
ਹੂੰ।
ਤੁਹਾਡੇ ਜ਼ਮਾਨੇ ਦੇ ਵਿੱਚ ਉਸ ਵੇਲੇ ਟਮਾਟਰ ਜਦੋਂ ਨਹੀਂ ਪਏ ਸੀ, ਅਧਿਆਪਕ ਦੇ ਜੇਬਾਂ ਤੋਂ ਪੈਸੇ ਕਰਕੇ ਮਿਡ ਡੇ ਮੀਲ ਚਲਾ ਰਹੇ ਸੀ, ਟਮਾਟਰ ਕਿੱਥੋਂ ਪਾ ਲੈਂਦੇ?
ਹੂੰ।
ਮਤਲਬ ਇਹ ਗੱਲ ਉਹਦਾ ਨਾਂ ਹੀ ਫਿਰ ਲੋਕਾਂ ਨੇ ਟਮਾਟਰ ਪਾ ਲਿਆ ਸੀਗਾ।
ਹੂੰ ਜੀ, ਟਮਾਟਰ ਕਰਕੇ।
ਟਮਾਟਰ, ਟਮਾਟਰ ਕਹਿ ਕੇ।
ਜੀ ਜੀ ਜੀ।
ਮਤਲਬ ਵੀ ਤੁਸੀਂ ਜੋ ਦੇਖਦੇ ਹੋ, ਜੋ ਦਿਖਾਉਂਦੇ ਹੋ, ਉਹ ਤੁਸੀਂ ਆਪ ਨਹੀਂਗੇ, ਹਨਾ?
ਹੂੰ ਜੀ ਹਾਂਜੀ।
ਜੇ ਤੁਹਾਡੇ ਇੱਕ ਟੀਚਰ ਆ, ਸਿੰਗਲ ਟੀਚਰ ਆ, ਪੰਜ ਕਲਾਸਾਂ, ਇਹ ਠੀਕ ਹੈ।
ਹੂੰ।
ਮੈਂ ਦਾਅਵਾ ਕਰਦਾ ਕਿ ਜਿਹੜਾ ਮਤਲਬ ਨਾ ਪ੍ਰਾਇਮਰੀ ਅਧਿਆਪਕ ਹੁੰਦਾ, ਸੰਪੂਰਨ ਅਧਿਆਪਕ ਹੁੰਦਾ, ਉਹ ਕਿਸੇ ਵਿਸ਼ਾਵਾਰ ਦਾ ਅਧਿਆਪਕ ਨਹੀਂ ਹੁੰਦਾ।
ਹੂੰ।
ਉਹ ਬੱਚੇ ਦੀ ਪਰਸਨੈਲਿਟੀ ਜਿਹੜੀ ਬਣਾਉਣ ਲਈ, ਉਹਦੀ ਸ਼ਖਸੀਅਤ ਨੂੰ ਉਭਾਰਨ ਲਈ ਉਹਦੀ ਨੀਂਹ ਬਣ ਕੇ ਕੰਮ ਕਰਦਾ, ਉਹਦੀ ਨੀਂਹ ਮਜ਼ਬੂਤ ਕਰਦਾ।
ਹਾਂਜੀ। ਜੀ।
ਤੇ ਨੀਂਹਾਂ 'ਚ ਬੈਠਾ ਕੀ ਹੈ?
ਹੂੰ।
ਉਹਨੇ ਮਿਡ ਡੇ ਮੀਲ ਵੀ ਤਿਆਰ ਕਰਨਾ, ਉਹਨੇ ਡਾਕ ਵੀ ਤਿਆਰ ਕਰਨੀ ਹੈ, ਉਹਨੇ ਬੀਓ ਦੇ ਸੱਦੇ ਤੇ ਵੀ ਜਾਣਾ, ਉਹਨੇ ਕਿਤੇ ਹੋਰ ਵੀ ਜਾਣਾ, ਉਹਨੇ ਸਕੂਲ ਵੀ ਦੇਖਣਾ, ਜਿੱਦਣ ਦੇ ਉਹਨੇ ਛੁੱਟੀ ਵੀ ਲੈਣੀ ਹੈ, ਉਹਦੇ ਘਰ ਵੀ ਕੰਮ ਹੋ ਸਕਦਾ, ਉਹ ਬਿਮਾਰ ਵੀ ਹੋ ਸਕਦਾ, ਉਹ ਕੋਈ ਮੈਡੀਕਲ ਦੀ 20 ਛੁੱਟੀਆਂ ਪਈਆਂ, ਉਹਦੀਆਂ ਕੈਜੂਅਲ 20 ਪਈਆਂ ਹੈਗੀਆਂ, 10 ਉਹ ਕੋਲ ਆਨ ਪਈਆਂ, 50 ਉਹਦੇ ਕੋਲ ਛੁੱਟੀਆਂ ਹੈਗੀਆਂ ਜਿਹੜੀਆਂ ਲੈਣੀਆਂ ਉਹਨੇ।
ਹੂੰ। ਹੂੰ। ਬਿਲਕੁਲ ਜੀ। ਹੂੰ। ਹੂੰ।
ਠੀਕ ਆ, 365 ਦਿਨਾਂ ਚੋਂ ਪੂਰਾ ਜ਼ੋਰ ਲਾ ਕੇ 180 ਦਿਨ ਸਕੂਲ ਲੱਗਦਾ, 50 ਦਿਨ ਹੋਰ ਚਲੇ ਗਿਆ, ਘੱਟ ਚਲੇ ਗਿਆ, ਸਕੂਲ ਹੈਗਾ 130 ਦਿਨ।
ਹਾਂਜੀ। ਹੂੰ। 130 ਦਿਨ।
130 ਦਿਨਾਂ ਨੂੰ ਤੁਸੀਂ ਉਹਨਾਂ ਪੰਜਾਂ ਕਲਾਸਾਂ ਨੂੰ ਕਿੱਦਾਂ ਨੂੰ ਵੰਡੋਗੇ ਇਕੱਲੇ ਨੂੰ?
ਹੂੰ। ਉਹ ਕਿੱਦਾਂ ਮੈਨੇਜ ਕਰੂਗਾ ਸਾਰਾ ਕੁਝ?
ਤੁਸੀਂ ਬੇੜਾ ਕਿਉਂ ਗਰਕ ਕਰਨ ਲੱਗੇ ਆ? ਤੁਸੀਂ ਸਾਡੀ ਬੁਨਿਆਦ ਜਿਹੜੀ ਸੀ, ਸਾਡੀ ਪਨੀਰੀ ਸੀ, ਪਨੀਰੀ ਹੀ ਤੁਸੀਂ ਅੱਖਰ ਤੋਂ ਪਰੇ ਕਰ ਲਈ ਆ।
ਹੂੰ। ਹੂੰ।
ਜਿਹੜਾ ਸਰਵੇ ਆਇਆ, ਕਹਿੰਦੇ 8ਵੀਂ ਤੱਕ ਤਾਂ ਬੱਚੇ ਜਿਹੜੇ ਹੈਗੇ ਆ ਤਿੰਨਾਂ ਰਕਮਾਂ ਦਾ ਜਿਹੜੇ ਨਾ ਉਹ ਗੁਣਾ ਹੀ ਨਹੀਂ ਕਰਨਾ ਜਾਣਦੇ।
ਹੂੰ। ਅੱਛਾ ਜੀ।
ਹਾਂਜੀ, 8ਵੀਂ ਤੱਕ।
8ਵੀਂ ਤੱਕ। ਅੱਛਾ ਜੀ।
ਤੁਸੀਂ ਉਹ ਬੱਚਾ ਕੀ ਪੜ੍ਹਾ ਦੂਗਾ? ਨਾ ਉਹ ਗੁਣਾ ਕਰਨੀ ਸਿਖਾਈ, ਨਾ ਉਹਨੇ ਤਕਸੀਮ ਕਰਨੀ ਸਿਖਾਈ, ਨਾ ਉਹਨੇ ਜਮ੍ਹਾਂ ਕਰਨਾ ਸਿਖਾਇਆ।
ਹੂੰ। ਜੀ ਜੀ।
ਉਹ 2 ਜਮ੍ਹਾਂ 2 4 ਸਿਖਾਉਂਦਾ, 22 ਜਮ੍ਹਾਂ 22 44 ਨਹੀਂ ਕਹਿਣਾ ਸਿਖਾ ਸਕਿਆ, ਹੈ ਨਾ ਜੀ?
ਹੂੰ।
ਨਾ ਉਹ ਪਹਾੜੇ ਸਿਖਾ ਸਕਿਆ।
ਹੂੰ।
ਪਹਿਲਾਂ ਸਾਡੇ ਜ਼ਮਾਨੇ ਪਹਾੜੇ ਹੁੰਦੇ ਸੀ, ਸਵੇਰੇ ਮੁਹਾਰਨੀ ਹੋਣੀ ਪਹਾੜਿਆਂ ਦੀ, ਲੋਕਾਂ ਨੇ ਗਾਉਣੇ ਪਹਾੜੇ, 20 ਤੱਕ ਚੱਲਣਾ, 20 ਤੋਂ ਪੁੱਠੇ ਵੀ ਚੱਲਣੇ।
ਹੂੰ। ਹਾਂਜੀ। ਹੂੰ ਜੀ।
ਹਾਂਜੀ, ਲੋਕਾਂ ਨੂੰ ਪਤਾ ਹੁੰਦਾ, ਫੱਟੀਆਂ ਤੇ ਲਿਖਾਈਆਂ ਲਿਖਣੀਆਂ, ਸਲੇਟਾਂ ਤੇ ਮਤਲਬ ਥੁੱਕ ਥੁੱਕ ਕੇ ਮਤਲਬ ਭਰ ਦੇਣਾ, ਚੱਕ ਲੱਗੇ ਸਵਾਲ ਕੱਢ ਕੱਢ ਕੇ।
ਹਾਂਜੀ। ਹੂੰ।
ਉਹ ਸਾਰਾ ਕਲਚਰ ਖਤਮ ਕਰਤਾ ਤੁਸੀਂ।
ਹਾਂਜੀ। ਹੂੰ।
ਜੇ ਤੁਸੀਂ ਨਵਾਂ ਕਲਚਰ ਲੈ ਕੇ ਆਏ ਆ ਤੇ ਨਵੇਂ ਕਲਚਰ ਦੇ ਵਿੱਚ ਨਵੇਂ ਯੁੱਗ ਦੀਆਂ ਗੱਲਾਂ ਕਰਦੇ ਆ, ਕੰਪਿਊਟਰ ਯੁੱਗ 'ਚ ਆ ਗਏ ਆ, ਤੇ ਬੱਚਿਆਂ ਦੇ ਹਾਣੀ ਬਣਾਉਣ ਲਈ ਅਧਿਆਪਕ ਕਦੋਂ ਭਰਤੀ ਕਰਨੇ ਆ?
ਹੂੰ। ਹੂੰ। ਸਭ ਤੋਂ ਵੱਡੀ ਘਾਟ ਤਾਂ ਉਹਨਾਂ ਦੀ ਹੈ ਜੀ।
ਮਾਵਾਂ ਨੇ ਬੱਚੇ ਭੇਜਤੇ, ਮਾਪਿਆਂ ਨੇ ਬੱਚੇ ਇਸ ਆਸ ਨੂੰ ਭੇਜੇ ਵੀ ਸਾਡੀ ਸਰਕਾਰ ਬੜੀ ਮਿਹਰਬਾਨ ਆ, ਸਾਡੀ ਸਰਕਾਰ ਸਾਡੇ ਬੱਚਿਆਂ ਨੂੰ ਸੁਪਨੇ ਦਊਗੀ, ਇਹਨਾਂ ਦੇ ਮੱਥੇ ਸੁਪਨੇ ਬੀਜੂਗੀ,
ਹੂੰ। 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 ਉਹਨਾਂ ਦੇ ਭਵਿੱਖ ਦੇ ਲਈ ਬਹੁਤ ਸੁਹਿਰਦ ਹੈ ਜੀ।
ਹਾਂ, ਇਹਨਾਂ ਦੇ ਵਰਤਮਾਨ ਤੇ ਪਹਿਰਾ ਦਊ ਤੇ ਭਵਿੱਖ ਸਿਰਜੂ।
ਹੂੰ।
ਤੁਸੀਂ ਬੱਚਿਆਂ ਦੇ ਵਰਤਮਾਨ ਤੇ ਪਹਿਰਾ ਦਿੱਤਾ ਹੈ।
ਜੀ ਜੀ ਜੀ।
ਤੁਸੀਂ ਇਹ ਤੇ ਗੱਲ ਚੰਗੀ ਕੀਤੀ ਹੈਗੀ ਆ ਕਿ ਅੱਜ ਤੁਸੀਂ ਇੱਕ ਜੀਵਨ ਜੋਤ ਪੈਦਾ ਕਰਕੇ ਇੱਕ ਨਵੀਂ ਮੁਹਿੰਮ ਚਲਾਤੀ, ਆਪਰੇਸ਼ਨ ਚਲਾਇਆ ਕਿ ਭਿਖਾਰੀ ਬੱਚੇ ਫੜ ਲਏ।
ਹਾਂਜੀ।
ਭਿਖਾਰੀਆਂ ਦੇ ਮੁੜ ਵਸਾਉਣ ਲਈ ਕਿਹੜੇ ਘਰ ਦਿੱਤੇ ਆ?
ਹੂੰ।
ਡਾਕਟਰ ਬਲਜੀਤ ਕੌਰ ਤੇ ਕਹਿ ਰਹੇ ਆ 360 ਬੱਚੇ ਫੜੇ ਆ ਜੀ, ਉਹਦੇ ਮਾਪਿਆਂ ਨੂੰ ਸੌਂਪੇ।
ਹੂੰ।
ਕੋਈ ਰੀਲ ਦੇਖੀ?
ਹੂੰ।
ਕਿਤੇ ਫਿਲਮਾਇਆ ਗਿਆ ਬੱਚੇ ਮਾਪਿਆਂ ਨੂੰ ਸੌਂਪੇ ਗਏ ਕਿ ਕਾਗਜ਼ਾਂ ਵਿੱਚ ਹੀ ਆ?
ਕਾਗਜ਼ਾਂ 'ਚ ਹੀ ਲੱਗਦੇ ਆ ਜੀ।
ਤੁਸੀਂ DNA test ਕਰਕੇ ਕਿੰਨੇ ਕੁ ਬੱਚੇ ਭੇਜਤੇ ਆ? ਮੈਂ ਇਸ ਕਦਮ ਦੀ ਪ੍ਰਸ਼ੰਸਾ ਕਰਦਾ ਵੀ ਮੈਨੂੰ ਨੀ ਚੰਗਾ ਲੱਗਦਾ ਕਿ ਚੌਂਕ 'ਚ ਬੱਚੇ ਨਹੀਂ ਨੇ ਕਿ ਬੱਚੇ ਹਨਾ ਜਿਹਨਾਂ ਦੀ ਮੁਸਕਾਨ ਹੀ ਗਵਾਚ ਗਈ ਹੈ, ਜਿਹੜੇ ਨਾ ਤਰਲੇ ਜਿਹੇ ਨੂੰ ਦੇਖਦੇ ਆ ਮੈਨੂੰ ਦੇ ਦੇ ਕੁਛ, ਹਨਾ।
ਜੀ ਬਿਲਕੁਲ।
ਦੂਜਾ ਬਦਮਾਸ਼ਾਂ ਨੇ ਕੀਤਾ ਕਿ ਉਹਨਾਂ ਦੇ ਹੱਥ 'ਚ ਪੈਨ ਫੜਾ ਤੇ ਜਾਂ ਉਹਨਾਂ 'ਚੋਂ ਉਹ ਫੜਾਤਾ ਸਫਾਈ ਕਰਨ ਨੂੰ, ਉਹ ਛਿੜਕਣ ਵੀ ਇੱਕ ਵਾਰ ਕਰਕੇ ਖਾਂਦੇ ਕੰਮ ਕਰਕੇ। ਤੁਸੀਂ ਤੇ ਲੇਬਰ ਤੇ ਬੰਦ ਕਰਨੀ, ਚਾਈਲਡ ਲੇਬਰ। ਅੱਛਾ, ਜਿਸ ਚੌਂਕ 'ਚ ਬੱਚੇ ਮੰਗ ਰਹੇ ਉਸ ਚੌਂਕ 'ਚ ਪੁਲਿਸ ਵੀ ਖੜੀ ਹੈ।
ਹਾਂਜੀ, ਬਿਲਕੁਲ ਜੀ।
ਤੁਸੀਂ ਫੜਨਾ ਕਿਹਨੇ ਤੇ ਕਿਹਨੂੰ ਫੜਨਾ? ਜਿਹੜੀ ਤੁਹਾਡੀ ਉਹ ਚਾਈਲਡ ਕੇਅਰ ਲਾਈਨਸ ਹੈਗੀਆਂ, ਉਹ ਬਿਲਕੁਲ ਸੁੱਤੀਆਂ ਪਈਆਂ, ਨਾ ਚਾਈਲਡ ਲੇਬਰ ਦੇਖਦੀ ਹੈ, ਨਾ ਤੁਹਾਡਾ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਕੰਮ ਕਰ ਰਿਹਾ ਕੋਈ, ਨਾ ਉਹਦੀ ਟੀਮ ਕੰਮ ਕਰ ਰਹੀ ਹੈ, ਨਾ ਡਿਪਟੀ ਕਮਿਸ਼ਨਰ ਨੂੰ ਫਿਕਰ ਹੈਗਾ, ਉਹਨਾਂ ਨੂੰ ਫਿਕਰ ਨਹੀਂ। ਤੁਸੀਂ ਦੇਖੋ ਕਿ ਜੇ ਅਸੀਂ ਭਾਰਤ ਦੇ ਵਿੱਚ 14 ਸਾਲ ਤੱਕ ਤੇ ਸਰਕਾਰ ਦਾ ਇੱਕ ਫਰਜ਼ ਬਣਦਾ ਕਿ 14 ਸਾਲ ਦੀ ਐਜੂਕੇਸ਼ਨ ਫ੍ਰੀ ਦੇਣੀ ਹੈ ਤੇ ਬਰਾਬਰ ਦੇਣੀ ਹੈ।
ਹਾਂਜੀ।
ਫਿਰ ਮੈਂ ਦੇਖਿਆ ਹਜ਼ਾਰਾਂ ਝੌਂਪੜੀਆਂ ਵਾਲੇ ਬੱਚੇ ਕਿਉਂ ਅੱਖਰ ਤੋਂ ਵਾਂਝੇ ਆ? ਉਹ ਦੇਸ਼ ਦੇ ਨਾਗਰਿਕ ਨਹੀਂ। ਕਿਸੇ ਵੀ ਡਿਪਟੀ ਕਮਿਸ਼ਨਰ ਦੀ ਅਜੇ ਤੱਕ ਪਾਲਿਸੀ ਨਹੀਂ ਬਣੀ। ਮੈਂ ਕਈ ਝੌਂਪੜੀਆਂ ਜਾ ਕੇ ਪੁੱਛਿਆ, ਕਹਿੰਦੇ ਸਾਡੇ ਕੋਲ ਆਧਾਰ ਕਾਰਡ ਹੈ ਨਹੀਂ। ਤੇ ਆਧਾਰ ਕਾਰਡ ਕੈਂਪ ਲਾ ਕੇ ਸਵੇਰੇ ਬਣਾ ਦਿਓ।
ਵੀ ਉੱਥੇ ਕਿਹੜਾ ਬਹੁਤਾ ਸਮਾਂ ਲੱਗਣਾ।
ਹਨਾ ਕਿਸੇ ਵੀ ਡਿਪਟੀ ਕਮਿਸ਼ਨਰ ਕੋਲ ਕਿਸੇ ਸਰਕਾਰ ਫਿਰ ਜੀਵਨ ਜੋਤ ਕਿਹਨੂੰ ਦੇ ਰਹੀ ਹੈ?
ਜੀ।
ਤੁਹਾਡੇ ਸਕੂਲਾਂ 'ਚ ਅਧਿਆਪਕ ਹੈ ਨਹੀਂ, ਹਨਾ, ਤੁਸੀਂ ਅਧਿਆਪਕ ਨਹੀਂ ਭੇਜ ਰਹੇ, ਤੁਸੀਂ ਜੀਵਨ ਜੋਤ ਦੇਣ ਦਾ ਇੱਕ ਨਵਾਂ ਪਖੰਡ ਤੇ ਰਚਿਆ। ਉਸ ਜੀਵਨ ਜੋਤ ਦੇ ਵਿੱਚ ਜਿਹੜੀ ਝੌਂਪੜੀਆਂ 'ਚ ਪੜ੍ਹ ਰਹੇ ਸੈਂਕੜੇ ਬੱਚੇ ਆ, ਜਦੋਂ ਗੱਡੀ ਕਿਸੇ ਖੜਦੀ ਨਾ, ਲੋਕੀ ਦੇਖਦੇ ਚੱਲ, ਲੋਕਾਂ ਨੂੰ ਹੁੰਦਾ ਵੀ ਮੈਂ ਆਪਣੇ ਬੱਚੇ ਦੇ ਭਲੇ ਲਈ, ਕਿਤੇ ਬਰਥਡੇ ਲਈ ਮੈਂ ਗਰੀਬਾਂ ਨੂੰ ਕੁਝ ਵੰਡ ਦੇਵਾਂ, ਦਾਨ ਕਰ ਦੇਵਾਂ।
ਦਾਨ ਕਰ ਦਵਾਂ ਜਾਂ
ਲੋਕੀ ਤੇ ਨਾ ਆਪਣੇ ਦਾਨੀ ਬਣਨ ਲਈ ਗਰੀਬ ਲੱਭਣੇ ਪੈਂਦੇ।
ਜੀ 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 ਜੀ।
ਦਾਨੀ ਬੰਦਾ ਤਾਂ ਬਣਦਾ ਜੇ ਗਰੀਬ ਲੱਭਣ ਤੇ। ਅੱਛਾ, ਉਹਨਾਂ ਦੀ ਗੱਡੀ ਖੜਦੀ ਹੈ ਕੁਝ ਚੀਜ਼ਾਂ ਲੈ ਕੇ ਤੇ ਉਹਦੇ ਝੁਰਮਟ ਰਹਿੰਦਾ ਆਸੇ ਪਾਸੇ।
ਇਦਾਂ ਹੀ ਹੁੰਦੀ ਹੈ ਜੀ।
ਹੱਥ ਐ ਆ ਜਾਂਦੇ, ਖੜ ਜਾਂਦੇ ਆ, ਵਿੱਚ ਗੱਡੀ ਦੇ ਵੜਦੇ ਆ ਵੀ ਸਾਨੂੰ ਦੇ, ਸਾਨੂੰ ਦੇ।
ਬਹੁਤੇ ਚੌਂਕਾਂ 'ਚ ਹੁੰਦੇ ਆ।
ਕੀ ਮੇਰੇ ਦੇਸ਼ ਦਾ ਇਹ ਸਰੂਪ ਆ? ਇਹ ਜੀਵਨ ਜੋਤ ਆ?
ਇਹ ਇਸ਼ਤਿਹਾਰਬਾਜ਼ੀ ਹੈ ਫਿਰ।
ਰੋਣ ਆਉਂਦਾ, ਰੋਣ ਆਉਂਦਾ। ਜਦੋਂ ਮੈਂ ਆਪਣੇ ਬੱਚੇ ਦੇ, ਆਪਣੇ ਪੁੱਤ ਪੋਤਰੇ ਨੂੰ ਹੱਸਦਾ ਵੇਖਦਾ, ਉਹਦੀ ਮੈਂ ਹਰ ਹੱਲ ਪੂਰੀ ਕਰਦਾ ਨਾ, ਤੇ ਮੈਨੂੰ ਉਹ ਜਦੋਂ ਉਹਨਾਂ ਨੂੰ ਮੈਂ ਰੋਂਦਾ ਦੇਖਦਾ ਤਾਂ ਮੈਨੂੰ ਔਖਾ ਲੱਗਦਾ, ਹਨਾ। ਮੈਨੂੰ ਲੱਗਾ ਇੱਕ ਦਿਨ ਮੈਂ ਨਾ ਜਾਵਾਂ ਚੌਂਕ ਦੇ ਵਿੱਚ ਤੇ ਇੱਕ ਵਿਚਾਰੀ ਨਾ ਕੁੜੀ, ਛੋਟੀ ਜਿਹੀ ਉਮਰ ਦੀ ਕੁੜੀ ਆ, ਕੋਈ ਛੋਟਾ ਜਿਹਾ ਬੱਚਾ ਹਨਾ, ਬੱਚਾ ਵੀ ਮੈਨੂੰ ਤਾਂ 4 ਮਹੀਨੇ ਦਾ ਨਹੀਂ ਹੋਣਾ, ਛਿੱਲੇ 'ਚ ਹੀ ਹੋਣਾ।
ਹੂੰ ਹੂੰ ਅੱਛਾ ਜੀ।
ਉਹ ਛਿੱਲੇ 'ਚ ਲੈ ਕੇ ਔਰਤ ਉਹ ਮੰਗਦੀ ਫਿਰਦੀ ਆ ਕਿ ਮੈਂ ਬੱਚੇ ਨੂੰ ਫੀਡ ਕਰਨੀ ਆ। ਕਿ ਤੁਸੀਂ ਮੈਰਿਜ ਕਰਨ ਲਈ ਦੇਖਿਆ ਹੀ ਨਹੀਂ ਵੀ ਵਿਆਹੁਣ ਕਿੱਥੇ ਲੱਗੇ ਇਹਨੂੰ, ਇਹਦਾ ਜੀਵਨ ਕੀ ਹੈਗਾ। ਤੂੰ ਯਕੀਨ ਕਰੀ ਕਿ ਮੈਨੂੰ ਨਾ ਬੜਾ ਤਕਲੀਫ ਹੋਈ ਤੇ ਮੈਂ ਉਹਨੂੰ ਕਿਹਾ, ਪੁੱਤਰ ਮੇਰੀ ਗੱਲ ਸੁਣ, ਵੀ ਤੇਰੀ ਕੀ ਮਜਬੂਰੀ ਹੈ? ਕਹਿੰਦੀ ਮੇਰੀ ਤੇ ਬੜਾ ਹੈਗਾ, ਮੈਂ ਹੈ ਨਹੀਂ ਸਾਡੇ ਕੁਛ।
ਹੂੰ ਹੂੰ ਹੂੰ
ਮੈਂ ਕਿਹਾ ਚੱਲ ਅੱਜ ਤੂੰ ਨਾ ਬੱਚੇ ਨੂੰ ਅੱਜ ਸ਼ਾਮੇ ਬੈਠ ਲੈ ਕੇ ਬੈਠ, ਤੂੰ ਆ ਲੈ। ਮੈਂ ਉਹਨੂੰ 200 ਰੁਪਏ ਦਿੱਤਾ, ਮੈਂ ਕਿਹਾ ਤੂੰ ਅੱਜ ਇਹੀ ਪੁੱਤ ਕਰਨਾ, ਪਰ ਅੱਜ ਨਾ ਮੰਗੀ ਮੇਰੀ ਭੈਣ, ਮੇਰੀ ਧੀ ਆ ਤੂੰ ਨਾ।
ਅੱਛਾ ਜੀ।
ਮੇਰੇ ਮਨ 'ਚ ਐਵੇਂ ਆ ਗਿਆ ਜਦੋਂ ਕਰੋਨਾ ਆ ਜਾਂਦੀ ਨਾ, ਤੇ ਉਹ ਮੈਂ ਇੱਕ ਘੰਟੇ ਬਾਅਦ ਉਹ ਕੁੜੀ ਫੇਰ ਮੰਗ ਰਹੀ ਸੀ।
ਹੂੰ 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 ਇੱਥੇ ਫਿਰ ਕਿੱਦਾਂ ਮਤਲਬ ਇਸ ਮਸਲੇ ਦਾ ਹੱਲ?
ਤੁਸੀਂ ਕਿਹਦੇ ਲਈ ਸੁਧਾਰ ਕਰੋਗੇ?
ਹੂੰ।
ਤੁਸੀਂ ਜਿਹੜੇ ਬੱਚੇ ਚੁੱਕੇ ਜਾਂਦੇ ਆ, ਚੋਰੀ ਚੱਕੇ ਜਾਂਦੇ ਆ, ਤੁਸੀਂ ਉਹਨਾਂ ਨੂੰ, ਉਹ ਜਿਹੜੇ ਭਿਖਾਰੀ ਠੇਕੇਦਾਰ ਹੈਗੇ ਆ, ਉਹਨਾਂ ਨੂੰ ਭਿਖਾਰੀ ਬਣਾਉਂਦੇ ਆ, ਉਹਨਾਂ ਨੂੰ ਛੱਡ ਕੇ ਗੱਡੀਆਂ ਲਾ ਕੇ ਜਾਂਦੇ ਭੀਖ ਮੰਗਣ ਵਾਸਤੇ, ਫਿਰ ਉਹ ਲੈ ਕੇ ਜਾਂਦੇ ਹੈਗੇ ਆ, ਉਹ ਰਜਵਾੜੇ ਬਣੇ ਹੋਏ ਆ, ਹਨਾ?
ਜੀ ਜੀ ਜੀ। ਹਾਂਜੀ। ਹੂੰ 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 ਹੂੰ। ਜੀ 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 ਜੀ। ਹਾਂ।
ਅੱਜ ਠੀਕ ਆ, ਤੁਸੀਂ ਮੈਨੂੰ, ਮੈਂ ਪ੍ਰਸ਼ੰਸਾ ਕਰਦਾ ਜਿਹੜਾ ਕੰਮ ਜੇ ਸੱਚੀ ਮੁੱਚੀ ਪ੍ਰੈਕਟੀਕਲ ਹੋ ਗਿਆ ਤਾਂ।
ਹੂੰ।
ਪਰ ਇਹ ਤਾਂ ਉਹ ਬੱਚਿਆਂ ਲਈ ਹੈ ਜੀਵਨ ਜੋਤ, ਪਰ ਜਿਹੜੇ ਬੱਚੇ ਮਾਪੇ ਜਿਹਨਾਂ ਨੂੰ ਭੇਜਦੇ ਆ ਤੁਹਾਡੀ ਸਰਕਾਰ ਦੇ ਆਸਰੇ, ਉਹਨਾਂ ਦੀ ਜੋਤ ਤੇ ਫੂਕਾਂ ਕਿਉਂ ਮਾਰਦੇ ਆ?
ਹੂੰ। ਹੂੰ। ਬਿਲਕੁਲ ਸਹੀ।
ਉਹਨਾਂ ਦੀ ਜੋਤ ਕਿਉਂ ਬੁਝ ਰਹੀ ਹੈ?
ਹੂੰ।
ਜਿਹੜੇ ਬੱਚੇ ਘਰੋਂ ਆਉਂਦੇ ਆ, ਤੁਸੀਂ ਉਹਨੂੰ ਮਿਡ ਡੇ ਮੀਲ ਵੀ ਦੇਣਾ, ਕਿਤਾਬਾਂ ਵੀ ਦੇਣੀਆਂ, ਅਧਿਆਪਕ ਵੀ ਦੇਣਾ, ਪਰ ਉਹਨਾਂ ਦੀ ਜੋਤ ਕਿਉਂ ਬੁਝੇ?
ਹੂੰ।
ਹਨਾ?
ਜੀ।
ਅੱਜ ਮੈਨੂੰ ਲੱਗਦਾ ਕਿ ਅਸੀਂ ਠੱਗੇ ਜਾ ਰਹੇ ਹਾਂ।
ਹੂੰ।
ਅਸੀਂ ਜਿਹੜੇ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਸਰਕਾਰ ਬਣੀ ਸੀ। ਮੈਨੂੰ ਸੀਗਾ ਕਿ ਕਾਂਗਰਸੀਆਂ ਨੇ ਬੇੜਾ ਗਰਕ ਕੀਤਾ ਪਹਿਲੇ, ਉਹ ਨਹੀਂ ਧਿਆਨ ਦਿੰਦੇ।
ਹਾਂਜੀ।
ਮੈਨੂੰ ਸੀ ਅਕਾਲੀ ਵੀ ਧਿਆਨ ਨਹੀਂ ਦਿੰਦੇ, ਐਵੇਂ ਲੰਗਰਾਂ ਦੀਆਂ ਗੱਲਾਂ ਕਰਦੇ ਆ, ਹਨਾ, ਐਵੇਂ ਅਸੀਂ ਗੁਰਮੁਖ ਬਣੇ ਜੇ ਕਰਦੇ ਆ।
ਹੂੰ। ਹੂੰ ਹੂੰ ਹੂੰ। ਜੀ। ਹੂੰ।
ਇਹਨਾਂ ਸਾਰਿਆਂ ਦੇ ਬੱਚੇ, ਲੀਡਰਾਂ ਦੇ ਬੱਚੇ ਵਿਦੇਸ਼ਾਂ 'ਚ ਪੜ੍ਹਦੇ ਆ, ਹਨਾ?
ਹੂੰ। ਜੀ ਹਾਂਜੀ। ਹੂੰ।
ਇਹਨਾਂ ਸਾਰਿਆਂ ਦੇ ਬੱਚੇ ਬਹੁਤ ਮਹਿੰਗੇ ਸਕੂਲਾਂ 'ਚ ਪੜ੍ਹਦੇ ਹੈਗੇ, ਠੀਕ ਹੈ, ਸਾਰਿਆਂ ਦੇ ਬੱਚੇ।
ਹੂੰ।
ਤੇ ਇਹਨਾਂ ਨੂੰ ਦਰਦ ਕੀ ਹੈ ਕਿ ਉਹਨਾਂ ਮਜ਼ਦੂਰ ਜਿਹਨਾਂ ਦੇ ਵੋਟਾਂ ਲੈਂਦੇ ਆ, ਉਹਨਾਂ ਮਜ਼ਦੂਰਾਂ ਦੇ, ਆਮ ਆਦਮੀ ਪਾਰਟੀ ਨੂੰ ਆਮ ਆਦਮੀ ਦੇ ਬੱਚੇ ਦਾ ਫਿਕਰ ਨਹੀਂ।
ਹੂੰ। ਜੀ ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਮ ਆਦਮੀ ਦੇ ਬੱਚੇ ਦਾ ਫਿਕਰ ਨਹੀਂ ਕਿ ਉਹ ਰੁਲ ਰਿਹਾ। ਤੇ ਸਿੱਖਿਆ ਕ੍ਰਾਂਤੀ ਕਿਹੜੀ ਹੈ?
ਹੂੰ। ਸਿੱਖਿਆ ਭ੍ਰਾਂਤੀ ਬਣੀ ਹੋਆ ਜੀ।
ਸਿੱਖਿਆ ਭ੍ਰਾਂਤੀ ਬਣੀ ਪਈ ਆ। ਸਿੱਖਿਆ ਭ੍ਰਾਂਤੀ ਤੇ ਇਸ ਕਦਰ ਬਣਾਤੀ ਆ ਕਿ ਜਦੋਂ ਤੁਹਾਡੇ ਅੰਕੜੇ ਦੇਖਦੇ ਆ,
ਹੂੰ। ਹੂੰ। ਉਦੋਂ ਤਾਂ 100% ਹੈ।
ਹੈ ਹੀ ਨਹੀਂ।
ਹੂੰ।
ਨਹੀਂ, ਤੁਹਾਡਾ ਰਿਜ਼ਲਟ 7% ਝੂਠ ਦਾ, ਨਕਲ ਕਰਵਾ ਕੇ ਤੁਮ ਬਕਵਾਸ ਕੀਤਾ ਹੈਗਾ।
ਹੂੰ। ਬਿਲਕੁਲ। ਹੂੰ।
ਤੁਸੀਂ ਹੁਣ ਜਸ਼ਨ ਮਨਾ ਰਹੇ ਹੈਗੇ ਆ ਵੀ ਅਸੀਂ ਉੱਥੋਂ ਆਹ ਪੋਜੀਸ਼ਨ ਭਰੀ ਆ।
ਹੂੰ।
ਜਾ ਕੇ ਤੁਸੀਂ ਜਿਹੜੀ ਖਬਰ ਪੜ੍ਹੋ ਤੁਸੀਂ,
ਹੂੰ। ਕਹਿ ਦਿੰਦੇ ਚੋਟੀ ਦੀ ਰੈਂਕਿੰਗ ਹੋਈ ਹੈ ਜੀ।
ਹਾਂ, ਤੁਸੀਂ ਬੁੱਧਵਾਰ ਦੀ ਪੰਜਾਬੀ ਜਾਰਨ ਚੱਕ ਲਓ ਤੇ ਉਹਦੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਹਾਡਾ ਕੀ ਪੋਜੀਸ਼ਨ ਕੀ ਹੈਗੀ।
ਹੂੰ। ਜੀ। ਹੂੰ। ਜੀ ਹਾਂਜੀ।
ਮੈਂ ਤਾਂ ਹੈਰਾਨ ਆ ਕਿ ਇੱਕ ਕਲਪਨਾ ਹੈਗੀ ਆ, ਹਨਾ?
ਹੂੰ। ਜੀ।
ਤੁਸੀਂ ਕੀ ਸ਼ੋਅ ਕੀ ਕਰ ਰਹੇ ਹਨਾ?
ਬਿਲਕੁਲ ਜੀ। ਹੂੰ।
ਤੁਸੀਂ ਇੱਕ ਮੂਰਖ ਅਖਾੜੇ ਲਾ ਰਹੇ ਹੈਗੇ ਆ, ਕੁਝ ਮੂਰਖ ਬੰਦੇ ਲੱਭੇ ਆ, ਉਹ ਜਾ ਕੇ ਦੱਸ ਰਿਹਾ ਤੁਸੀਂ ਨਸ਼ੇ ਛੱਡ ਦਿਓ ਜੀ, ਤੁਸੀਂ ਆਹ ਕਰ ਦਿਓ ਜੀ, ਅਸੀਂ ਆਹ ਕਰਦੇ ਹਾਂ।
ਹੂੰ।
ਤੁਹਾਨੂੰ ਕਿਹਨੇ ਸੁਣਨਾ? ਤੁਸੀਂ ਸੁਣਾ ਕਿਹਨੂੰ ਰਹੇ ਆ?
ਹੂੰ।
ਤੁਸੀਂ ਪ੍ਰੈਕਟੀਕਲ ਹੈ ਹੀ ਕੁਝ ਨਹੀਂ।
ਜੀ ਜੀ ਜੀ।
ਜਿਹੜੀਆਂ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਬਦਲਾਅ ਆਉਂਦਾ ਸੀ, ਬਦਲਾਅ ਸਿਰਫ ਆਹ ਤੁਹਾਡੇ ਕਾਗਜ਼ਾਂ ਰਹਿ ਗਿਆ।
ਹੂੰ।
ਮੈਂ ਕਾਗਜ਼ਾਂ ਦੇ ਬਦਲਾਅ ਨਹੀਂ ਚਾਹੁੰਦਾ। ਤੁਹਾਡੇ ਹਰ ਪ੍ਰਾਇਮਰੀ ਸਕੂਲ ਦੇ ਵਿੱਚ ਘੱਟੋ ਘੱਟ 3 ਟੀਚਰ ਚਾਹੀਦੇ ਸੀ।
ਹੂੰ। ਬਿਲਕੁਲ ਸਹੀ ਜੀ।
ਮੈਂ ਤਾਂ 5 ਮੰਗਦਾ ਪੰਜਾਂ ਕਲਾਸਾਂ ਦਾ।
ਹੂੰ।
ਇੱਕ ਪਲੱਸ ਚਾਹੀਦਾ ਤੁਹਾਡਾ ਚਾਹੀਦਾ ਸੀਗਾ ਉਹ ਛੋਟੇ ਬੱਚਿਆਂ ਲਈ, ਜਿਹੜੇ ਉਹ ਬੱਚਾ ਨਰਸਰੀ ਜਿਹੜਾ ਮਾਂ ਵਰਗਾ ਹੁੰਦਾ, ਧੀਆਂ ਚਾਹੀਦੀਆਂ ਸੀ ਉੱਥੇ, ਮਾਵਾਂ ਹੁੰਦੀਆਂ ਜਿਹੜੀਆਂ, ਉਹ ਬੱਚਿਆਂ ਉੱਥੇ ਮੇਲ ਨਹੀਂ ਚਾਹੀਦੇ, ਫੀਮੇਲ ਚਾਹੀਦੇ ਸਾਰੇ ਟੀਚਰ, ਹਨਾ?
ਹੂੰ। ਜੀ। ਹੂੰ। ਹੂੰ। ਮਾਂ ਦੀ ਤਰ੍ਹਾਂ ਜਿਹੜੀ ਕਿ ਸਮਝਾਵੇ।
ਜਿਹੜੇ ਬੱਚਿਆਂ ਨੂੰ ਨਾ ਲਾਡ ਕਰਨ, ਉਹਦੇ ਸਪਰਸ਼ ਕਰਨ, ਉਹਨੂੰ ਗਲ ਨਾਲ ਲਾਉਣ, ਉਹਨੂੰ ਉਹਦੇ ਦੇਖਣ, ਹਨਾ, ਉਹਦੀ ਪਰਸਨੈਲਿਟੀ ਦੇ ਵਿੱਚ ਕੋਈ ਇੱਦਾਂ ਦਾ ਡਿਵੈਲਪਮੈਂਟ ਲੈ ਕੇ ਆਉਣ।
ਹੂੰ। ਹੂੰ। ਜੀ।
ਉਹ ਇਸ ਲੈਵਲ ਦੀ ਐਜੂਕੇਸ਼ਨ ਚਾਹੀਦੀ ਸੀ, ਇਸ ਲੈਵਲ ਦੇ ਕੋਰਸ ਹੋਣੇ ਚਾਹੀਦੇ ਸੀ, ਪਰ ਉਹ ਨਹੀਂ ਕਰ ਸਕੇ।
ਹੂੰ। ਹੂੰ।
ਹੁਣ ਤੁਸੀਂ ਜ਼ਿੰਦਗੀ ਜ਼ਿੰਦਾਬਾਦ ਕਰੋਗੇ, ਨਹੀਂ ਹੋਣੀ।
ਹੂੰ।
ਮੈਂ ਕਹਿੰਦਾ ਵੀ ਘੱਟੋ ਘੱਟ ਜਦੋਂ ਤੱਕ ਸਾਡੇ ਲੋਕ ਜਾਗਦੇ ਨਹੀਂਗੇ, ਆਮ ਆਦਮੀ ਵੀ ਜਿਹੜੇ ਮੇਰੇ ਸਕੂਲ ਦਾ ਅਧਿਆਪਕ ਨਹੀਂ ਦੇ ਸਕੀ ਸਰਕਾਰ, ਉਹ ਸਰਕਾਰ ਦਾ ਵਿਧਾਇਕ ਮੇਰੇ ਪਿੰਡ ਵੋਟ ਮੰਗਣ ਕਿਉਂ ਆਇਆ?
ਜੀ। ਹੂੰ। ਹੂੰ।
ਉਹ ਕਿਹਦੇ ਕੋਲ ਮੰਗਣਾ ਆ?
ਉਹਨਾਂ ਦੀ ਐਂਟਰੀ ਬੈਨ ਕਰਨੀ ਚਾਹੀਦੀ।
ਐਂਟਰੀ ਬੈਨ ਚਾਹੀਦੀ ਹੈ।
ਹੂੰ
ਹਰ ਜਿਹੜੇ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਖਬਰ ਲੱਗੀ, ਬੁੱਧਵਾਰ ਖਬਰ ਲੱਗੀ ਆ, ਤੁਸੀਂ ਉਸ ਖਬਰ ਦੇ ਮੁਤਾਬਕ ਉਹਨਾਂ ਪਿੰਡਾਂ ਨੂੰ ਚਾਹੀਦਾ ਵਾ ਗੋ ਬੈਕ।
ਜੀ। ਜੀ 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 ਬਾਈਕਾਟ ਕਰਨ ਉਹਨਾਂ ਦਾ।
ਹਾਂ, ਤੁਸੀਂ ਕਿਹੜੇ ਸਲੋਗਨ ਲੈ ਕੇ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ?
ਸਹੀ ਹੈ ਜੀ। ਹੂੰ
ਜੇ ਤੁਸੀਂ ਜਿਹੜਾ ਸਾਡਾ ਭਵਿੱਖ ਵਾ, ਜਿਹੜਾ ਸਾਡਾ ਮੌਜੂਦਾ ਵਰਤਮਾਨ, ਜਿਹਨੇ ਭਵਿੱਖ ਬਣਨਾ, ਜਿਹੜਾ ਕੌਮ ਦਾ ਸਰਮਾਇਆ ਬਣਨਾ, ਤੁਸੀਂ ਉਹਦੀ ਰਾਖੀ ਨਹੀਂ ਕਰ ਸਕਦੇ, ਉਹਨੂੰ ਪਾਲ ਨਹੀਂ ਸਕੇ।
ਹਾਂਜੀ। ਹੂੰ
ਤੇ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਅੰਡਰ 14 ਸਾਲ ਦੇ ਬੱਚਿਆਂ ਨੂੰ ਸਰਕਾਰ ਨੇ ਪੜ੍ਹਾਈ ਦੇ ਉਹ ਹਰ ਚੀਜ਼ ਪੈਦਾ ਕਰਨੀ ਆ, ਤੇ ਦੂਜੇ ਮਾਪੇ ਨੂੰ ਵੀ ਬਾਉਂਡ ਕੀਤਾ ਤੂੰ ਪੜ੍ਹਾਉਣਾ ਵਾ, ਹਨਾ?
ਹੂੰ ਜੀ ਜੀ ਜੀ।
ਜਿਹੜਾ ਮਾਪਾ ਬੱਚੇ ਨੂੰ ਸਕੂਲ ਨਹੀਂ ਭੇਜਦਾ, ਨਹੀਂ ਪੜ੍ਹਾਉਂਦਾ, ਉਹ ਕਸੂਰਵਾਰ ਆ।
ਹੂੰ। ਜੀ ਹਾਂਜੀ, ਬਿਲਕੁਲ।
ਮਾਪਾ ਤੇ ਭੇਜ ਰਿਹਾ ਸਕੂਲੇ, ਉਹ ਮਨਰੇਗਾ ਦੀ ਦਿਹਾੜੀ ਕਰਦਾ, ਬੱਚਾ ਸਕੂਲੇ ਭੇਜਦਾ, ਤੇ ਸਕੂਲੇ ਕਿਹ ਕੋ ਭੇਜਦਾ?
ਹੂੰ।
ਪੱਤੇ ਇਕੱਠੇ ਕਰਨ ਲਈ।
ਖਾਲੀ ਖਾਲੀ ਇਮਾਰਤਾਂ ਦੇ ਕੋਲ ਹੀ।
ਹਾਲਾਤ ਇਹ ਆ, ਇਹਦਾ ਮੈਂ ਵਿਰੋਧ ਕਰਦਾ।
ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਇਹ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਸੁਧਾਰਾਂ ਦੇ ਦਾਅਵਿਆਂ ਦੇ ਬਾਵਜੂਦ ਸੂਬੇ ਦੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਿਆਂ ਅਤੇ ਵਿਦਿਆਰਥੀਆਂ ਦੀ ਹਾਜ਼ਰੀ ਨੂੰ ਲੈ ਕੇ ਗੰਭੀਰ ਸਵਾਲ ਉੱਠ ਰਹੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਿਆਂ ਦੀ ਅੰਤਿਮ ਮਿਤੀ ਜੋ ਹੈ ਉਹ 1 ਅਗਸਤ ਨਿਰਧਾਰਤ ਕੀਤੀ ਹੈ, ਪਰ ਜ਼ਮੀਨੀ ਹਕੀਕਤ ਇਹ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋਏ ਵਿਦਿਆਰਥੀਆਂ ਦੀ ਹਾਜ਼ਰੀ 50% ਤੋਂ ਵੀ ਘੱਟ ਹੈ ਤੇ ਇਸ ਸਥਿਤੀ ਨੇ ਸਿੱਖਿਆ ਪ੍ਰਣਾਲੀ ਦੀ ਕਾਰਜਕੁਸ਼ਲਤਾ ਅਤੇ ਸਰਕਾਰ ਦੀਆਂ ਨੀਤੀਆਂ ਤੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਕੀ ਇਸ ਦਾ ਕਾਰਨ ਨਾਕਸ ਸਿੱਖਿਆ ਪ੍ਰਣਾਲੀ ਹੈ, ਜਿਸ ਦੇ ਵਿੱਚ ਬੁਨਿਆਦੀ ਸਹੂਲਤਾਂ ਅਤੇ ਅਧਿਆਪਕਾਂ ਦੀ ਕਮੀ ਸ਼ਾਮਲ ਹੈ, ਜਾਂ ਫਿਰ ਅਧਿਆਪਕਾਂ ਦੀ ਲਾਪਰਵਾਹੀ ਅਤੇ ਜ਼ਿੰਮੇਵਾਰੀ ਦੀ ਘਾਟ? ਆਖਰ ਕੌਣ ਹੈ ਕਸੂਰਵਾਰ?
ਇਹ ਦੇਖੋ ਹੈਗੀ ਕਿ ਪਹਿਲੀ ਗੱਲ ਦੇ ਸਿਸਟਮ ਦੀ ਮੈਂ ਗੱਲ ਕਹੂੰਗਾ।
ਹੂੰ ਹੂੰ
ਸਿਸਟਮ ਜ਼ਿੰਮੇਵਾਰ ਆ, ਸਿਸਟਮ ਬਣਿਆ ਹੀ ਨਹੀਂਗਾ। ਤੁਸੀਂ ਦੇਖੋ ਕਿ ਸਕੂਲਾਂ ਦੇ ਵਿੱਚ ਮੈਂ ਦੇਖਿਆ ਕਿ ਜ਼ਿਲ੍ਹਾ ਸਿੱਖਿਆ ਅਫਸਰ ਇੱਕ ਇਨਸਪੈਕਸ਼ਨ ਕਾਡਰ ਹੁੰਦਾ,
ਜੀ ਹਾਂਜੀ।
ਉਹਨਾਂ ਦੀ ਇਨਸਪੈਕਸ਼ਨ ਹੀ ਨਹੀਂ, ਸਕੂਲਾਂ ਜਾਂਦੇ ਹੀ ਨਹੀਂ ਉਹ। ਕਾਰਨ ਮਤਲਬ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ 46 ਆ ਜ਼ਿਲ੍ਹਾ ਸਿੱਖਿਆ ਅਧਿਕਾਰੀ, ਇੱਕ ਪ੍ਰਾਇਮਰੀ ਇੱਕ ਸੈਕੰਡਰੀ ਹੁੰਦਾ ਨਾ, ਉਹ 46 ਬੰਦੇ ਆ ਤੇ ਕਾਰ ਗੱਡੀ ਕਿਸੇ ਕੋਲ ਵੀ ਹੈ ਨਹੀਂ।
ਜੀ ਜੀ।
ਉਹ ਕਾਹਤੇ ਸਾਈਕਲ ਤੇ ਜਾਊ,
ਉਹੀ ਫਿਰ ਆਪਣੇ ਪੱਲਿਓਂ ਹੀ ਜਾਊਗਾ ਫਿਰ ਜੇ ਜਾਊਗਾ।
ਆਪਣੇ ਪੱਲੇ ਜਾਊ, ਤੇ ਘਰ ਫੂਕ ਤਮਾਸ਼ਾ ਕੌਣ ਦੇਖੇ?
ਹੂੰ ਹੂੰ, ਬਿਲਕੁਲ, ਇਹ ਤਾਂ ਹੈ ਹੀ ਹੈ ਜੀ।
ਉਹ ਕਹਿੰਦੇ ਠੀਕ ਆ ਡਾਕ ਕੱਢੀ ਜਾਓ, ਵਿੱਚ ਡਾਕ ਕੱਢੀ ਜਾਂਦੇ ਆ।
ਹੂੰ
ਉਹਨਾਂ ਨੇ ਕਿਸੇ ਸਕੂਲੇ ਜਾਣ ਦੀ ਸਹੁੰ ਪਾ ਲਈ ਹੈ।
ਹੂੰ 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 ਹੂੰ।
ਇੱਕ ਹੁੰਦੀ ਸੀ ਪਹਿਲਾਂ ਸਕੂਲਾਂ 'ਚ ਹੁੰਦੀ ਸੀ ਸਰਪ੍ਰਾਈਜ਼ ਇਨਸਪੈਕਸ਼ਨ ਹੁੰਦੀ ਸੀ, ਇੱਕ ਹੁੰਦੀ ਸੀ ਵਿਜ਼ਿਟ ਹੁੰਦੀ ਸੀਗੀ।
ਹਾਂਜੀ।
ਜਿਹੜੀ ਵਿਜ਼ਿਟ ਹੁੰਦੀ ਸੀ ਨਾ, ਉਹਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਲੈਟਰ ਆ ਜਾਂਦੀ ਸੀ, ਇਹਨਾਂ ਸਕੂਲਾਂ ਦੀ ਇਨਸਪੈਕਸ਼ਨ ਇਸ ਤਰੀਕੇ ਨਾਲ ਹੋਵੇਗੀ, ਤੇ ਜਾਂਦੇ ਸੀ, ਕਰਦੇ ਸੀਗੇ, ਤਿਆਰੀ ਹੁੰਦੀ ਸੀ।
ਹੂੰ। ਜੀ। ਹੂੰ ਹੂੰ।
ਇੱਕ ਹੁੰਦੀ ਸਰਪ੍ਰਾਈਜ਼, ਅਚਨਚੇਤ ਜਾ ਵੜਨਾ,
ਜੀ ਜੀ ਜੀ।
ਹਨਾ?
ਹੂੰ
ਜਿੱਦਾਂ ਅਚਨਚੇਤ ਕੱਲ੍ਹ ਰੋਪੜ ਚਲੇ ਗਏ, ਡਾਕਟਰ ਬਲਬੀਰ ਸਿੰਘ ਸਿਵਲ ਹਸਪਤਾਲ ਚਲੇ ਗਏ, ਦੇਖਿਆ ਹੁਣ ਕੀ ਜਲੂਸ ਨਿਕਲ ਗਿਆ, ਸ਼ਰਮਿੰਦੇ ਹੋ ਗਏ।
ਹੂੰ। ਜੀ। ਹੂੰ।
ਜੇ ਇਹ ਦਾਅਵਾ ਸਰਕਾਰ ਕੀ ਕਰਦੀ ਵੀ 300 400 ਹੀ ਦਵਾਈਆਂ ਦੀਆਂ ਫ੍ਰੀ ਦਿੰਦੇ ਆ ਮਰੀਜ਼ਾਂ ਨੂੰ, ਤੇ ਉੱਥੇ ਹਾਲਾਤ ਦੇਖਿਆ ਕਿ ਲੋਕ ਖੜੇ ਸੀ ਬਾਹਰ ਮੈਡੀਕਲ ਸਟੋਰ ਤੇ ਖੜੇ ਦਵਾਈ ਲੈ ਕੇ ਆਏ ਸੀ।
ਹੂੰ ਜੀ। ਹੂੰ ਹੂੰ
ਡਾਕਟਰ ਜ਼ਿੰਮੇਵਾਰ ਆ ਤੁਹਾਡੇ? ਉਹ ਕਹਿੰਦੇ ਨਹੀਂ, ਸਾਡੇ ਕੋਲ ਸਟੋਰ ਭਰੇ ਪਏ, ਵੇਅਰ ਹਾਊਸ, ਇਹ ਲੈ ਕੇ ਕਿਉਂ ਨਹੀਂ ਮੰਗਾਏ ਇਹਨਾਂ ਨੇ?
ਹਾਂਜੀ। ਹੂੰ ਹੂੰ ਹੂੰ
ਮੈਂ ਨੋਟਿਸ ਜਾਰੀ ਕੱਢਤਾ। ਫਿਰ ਉਹ ਕਹਿੰਦੇ ਵੀ ਸਾਨੂੰ ਆਹ ਬਿਮਾਰੀ ਆ, ਤੁਹਾਡੇ ਬੋਰਡ ਲੱਗਿਆ, ਡਾਕਟਰ ਦੀ ਸੀਟ ਖਾਲੀ ਪਈ ਹੈ।
ਹੂੰ ਹੂੰ ਤੇ ਫਿਰ ਕੀ ਹਾਲਾਤ ਨੇ?
ਫਿਰ ਕਹਿੰਦੇ ਅਸੀਂ 1001 ਡਾਕਟਰ ਭਰਤੀ ਕਰ ਰਹੇ ਹਾਂ।
ਹੂੰ
ਵੀ ਤੁਸੀਂ 1000 ਡਾਕਟਰ ਭਰਤੀ, ਇਹਦਾ ਮਤਲਬ ਤੁਸੀਂ ਮੰਨ ਲਿਆ ਕਿ ਪੰਜਾਬ ਦੇ ਸਿਵਲ ਹਸਪਤਾਲਾਂ ਦੇ ਵਿੱਚ 1000 ਡਾਕਟਰ ਚਾਹੀਦਾ, ਘੱਟੋ ਘੱਟ ਚਾਹੀਦਾ ਜ਼ਿਆਦਾ ਆ।
ਹੂੰ ਹੂੰ ਜੀ।
ਤੁਸੀਂ 1000 ਭਰਤੀ ਕਦੋਂ ਕਰ ਰਹੇ ਆ? ਫਿਰ ਤੁਸੀਂ ਕਿਹਨੂੰ ਵਿਸ਼ਵਾਸ ਦੇਣਾ ਹੈ ਮਰਨ ਤੋਂ ਬਾਅਦ?
ਹੂੰ
ਤੁਹਾਡਾ ਸਿੱਖਿਆ ਉੜ ਗਈ, ਸਿਹਤ ਉੜ ਗਈ। ਇੱਕ ਤੁਸੀਂ ਆਪ ਗਏ ਉੱਥੇ, ਤੁਸੀਂ ਉਹ ਜੱਗ ਜ਼ਾਹਰ ਵੀ ਹੋ ਗਿਆ ਤੁਹਾਡਾ, ਹਨਾ?
ਹੂੰ
ਡਾਕਟਰ ਬਲਬੀਰ ਸਿੰਘ ਜਦੋਂ ਕਹਿੰਦੇ ਨਹੀਂ ਅਸੀਂ ਕਰ ਦਾਂਗੇ, ਚੱਕ ਦਾਂਗੇ, ਕੀ ਕਰੋਗੇ?
ਹੂੰ
3 ਸਾਲ ਹੋ ਗਏ ਸੁਣਦਿਆਂ ਨੂੰ ਤੁਹਾਨੂੰ,
ਜੀ।
ਨਾ ਤਾਂ ਡਾਕਟਰਾਂ ਦੀ ਭਰਤੀ ਹੋਈ, ਨਾ ਤੁਹਾਡੇ ਕੋਲ ਦਵਾਈ ਆਈ, ਨਾ ਮਾਸਟਰਾਂ ਦੀ ਭਰਤੀ ਹੋਈ, ਨਾ ਪੜ੍ਹਾਈ ਆਈ, ਹਨਾ?
ਹੂੰ ਹੂੰ ਜੀ ਬਿਲਕੁਲ। ਜੀ।
ਸਰਕਾਰੀ ਸਕੂਲਾਂ 'ਚ ਮਾਸਟਰ ਨਹੀਂ ਤੇ ਪੜ੍ਹਾਈ ਨਹੀਂ, ਸਰਕਾਰੀ ਹਸਪਤਾਲਾਂ 'ਚ ਡਾਕਟਰ ਨਹੀਂ ਤੇ ਦਵਾਈ ਨਹੀਂ, ਹਨਾ?
ਹੂੰ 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 ਦਵਾਈ ਨਹੀਂ, ਬਿਲਕੁਲ ਜੀ। ਜੀ।
ਮਤਲਬ ਦੋਨੇ ਖੇਤਰ ਅਹਿਮ ਸੀ ਨਾ ਜਿਹਦਾ ਤੁਸੀਂ ਦਾਅਵਾ ਕੀਤਾ ਸੀ, ਤੇ ਰਿਜ਼ਲਟ ਕੀ ਹੈ?
ਹੂੰ ਹਾਂਜੀ। ਹੂੰ
ਤੁਸੀਂ ਆਪ ਹੀ ਦੱਸ ਰਹੇ, ਮੈਂ ਤਾਂ ਦੱਸ ਨਹੀਂ ਰਿਹਾ, ਮੈਂ ਤਾਂ ਅਖਬਾਰ ਪੜ੍ਹ ਕੇ ਗੱਲ ਕਰਦਾ ਜਾਂ ਤੁਹਾਨੂੰ ਮੈਂ ਸੋਸ਼ਲ ਮੀਡੀਆ ਸੁਣ ਲਿਆ ਤੁਸੀਂ ਕੀ ਕਰਦੇ।
ਹੂੰ ਜੀ ਜੀ ਜੀ। ਹੂੰ
ਗੱਲ ਇਸ ਤਰ੍ਹਾਂ ਹੈਗੀ ਆ ਕਿ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਅਜੇ ਤੱਕ ਮੈਂ ਨਹੀਂ ਦੇਖਿਆ ਕੋਈ ਜ਼ਿਲ੍ਹਾ ਸਿੱਖਿਆ ਅਫਸਰ ਦੀ ਗੱਡੀ ਘੁੰਮਦੀ ਹੋਵੇ ਉੱਧਰ ਨੂੰ ਕਿਸੇ ਸਕੂਲ 'ਚ, ਕਿਸੇ ਨੇ ਵੀ ਜਾ ਕੇ ਮੋਨੋ ਅਸੈਂਬਲੀ ਦੇਖੀ ਹੋਵੇ।
ਹੂੰ
ਮੈਂ ਕੋਈ ਸਕੂਲ ਦੇਖਿਆ ਜਿਨ੍ਹਾਂ ਦੀ ਨਾ ਮੈਂ ਗਿਣਤੀ ਜਾ ਪੁੱਛੀ, ਮੈਂ ਕਿਹਾ ਕਿੰਨੇ ਬੱਚੇ? ਕਹਿੰਦੇ ਸਾਡੇ ਇੰਨੇ ਬੱਚੇ ਹੈਗੇ।
ਅੱਛਾ ਜੀ।
ਮੈਂ ਕਿਹਾ ਅੱਜ ਕਿੰਨੇ ਆ?
ਹੂੰ ਹੂੰ
ਅੱਜ ਮੀਂਹ ਪੈਂਦਾ ਸੀ ਸਵੇਰੇ। ਪ੍ਰਾਈਵੇਟ ਸਕੂਲ ਵਾਲੇ ਬੱਸਾਂ 'ਤੇ ਲੈ ਜਾਂਦੇ ਆ, ਸਾਡੇ ਬੱਚੇ ਤੁਰ ਕੇ ਆਉਣਾ, ਤੇ ਬੱਚੇ ਤੇ ਇਹੀ ਕਹਿੰਦੇ ਵੀ ਰੱਬਾ ਰੱਬਾ ਮੀਂਹ ਵਰਾ, ਹਨਾ, ਸਾਡੀ ਕਿਤਾਬ ਘਰੇ ਲਿਆ, ਅਸੀਂ ਜਾਈਏ ਨਾ।
ਹੂੰ ਹਾਂਜੀ। ਹੂੰ ਹੂੰ ਹੂੰ
ਤੁਸੀਂ ਗੱਲ ਹੈਗੀ ਹੈ ਕਿ ਜੇ ਨਹੀਂ ਟਰਾਂਸਪੋਰਟ ਦੇ ਜੱਗੇ ਦਾਅਵਾ ਕੀਤਾ ਨਾ ਦਿੱਤੀ, ਲੇਕਿਨ ਬੱਚੇ ਤੇ ਅਸੀਂ ਵੀ ਪੜ੍ਹਦੇ ਰਹੇ ਹਾਂ, ਅਸੀਂ ਤੇ ਸਰਕਾਰੀ ਸਕੂਲ 'ਚ ਪੜ੍ਹੇ ਹਾਂ, ਅਸੀਂ ਤੇ ਭਿੱਜ ਕੇ ਜਾਂਦੇ ਰਹੇ ਹਾਂ।
ਹੂੰ ਹੂੰ ਹਾਂਜੀ, ਬਿਲਕੁਲ ਜੀ।
ਸਾਡੇ ਕੋਲ ਛਤਰੀਆਂ ਨਹੀਂ ਹੁੰਦੀਆਂ ਸੀ ਕਰਮ, ਸਾਡੇ ਕੋਲ ਖਾਦ ਵਾਲੇ ਬੋਰੇ ਹੁੰਦੇ ਜਿਹੜੇ ਸਿਰ ਤੇ ਰੱਖ ਕੇ ਜਾਣਾ, ਪੈਂਟ ਟੰਗ ਲੈਣੀ, ਪਜਾਮਾ ਟੰਗ ਲੈਣਾ ਤੇ ਜਾਣਾ ਭੱਜੇ ਵੀ ਪੜ੍ਹਨ ਜਾਣਾ।
ਹੂੰ ਹੂੰ ਹਾਂਜੀ। ਹੂੰ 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 ਹੂੰ
ਟੀਚਰਾਂ ਨੇ ਭਿੱਜ ਕੇ ਜਾਣਾ, ਉਹਨਾਂ ਨੇ ਗਲ ਨਾਲ ਲਾਉਣੇ।
ਹੂੰ
ਹੁਣ ਮੈਨੂੰ ਗਲ ਲਾਉਣਾ ਅਧਿਆਪਕ ਨਹੀਂ ਲੱਭ ਰਿਹਾ
ਹੂੰ
ਹੈਂ। ਮੈਂ ਇੱਕ ਜਗ੍ਹਾ ਕਲਾਸਰੂਮ 'ਚ ਗਿਆ, 11ਵੀਂ ਕਲਾਸ ਦੀ ਕੋਈ ਕਿਸੇ ਸਕੂਲ ਦਾ ਨਾਂ ਕੀ ਲੈਣਾ,
ਹੂੰ ਅੱਛਾ ਜੀ।
ਉੱਥੇ ਲੈਕਚਰਰ ਪਤਾ ਨਹੀਂ ਪੜ੍ਹਾ ਰਿਹਾ ਜਾਂ ਪੜ੍ਹਾ ਰਿਹਾ ਕੀ ਕੀ ਕਰ ਰਿਹਾ ਹੈਗਾ।
ਹੂੰ ਹੂੰ ਹੂੰ
ਉਹਦੇ ਅੰਦਰ ਨਾ ਪਾਈਪ ਹੈ, ਤਿੰਨ ਚੀਜ਼ਾਂ ਹੋਰ ਪਈਆਂ।
ਅੱਛਾ ਜੀ।
ਮੈਂ ਪੁੱਛਿਆ ਵੀ ਕਲਾਸਰੂਮ ਕਿ ਸਟੋਰ ਹੈ, ਕੀ ਦਿਖਾ ਰਿਹਾ ਤੁਸੀਂ ਬੱਚਿਆਂ ਨੂੰ?
ਹੂੰ
ਨਾ ਇੱਦਾਂ ਕਰੋ।
ਹੂੰ
ਤੇ ਮੈਂ ਬੱਚਿਆਂ ਦੀ ਗਿਣਤੀ ਦੇਖੀ, ਮੈਂ ਕਿ ਤੁਹਾਡੀ ਕਲਾਸ 'ਚ ਬੱਚੇ ਕਿੰਨੇ ਆ? ਉਹ ਕਹਿੰਦੇ ਸਾਡੀ ਕਲਾਸ 'ਚ ਬੱਚੇ ਟੋਟਲ ਗਿਣਤੀ 51 ਬੱਚੇ ਆ।
ਅੱਛਾ ਜੀ।
ਤੇ ਮੈਂ ਗਿਣਤੀ ਦੇਖੀ 14।
ਹੂੰ ਤੇ ਬਾਕੀ ਦੇ?
ਮੈਂ ਕਿਹਾ, ਕਹਿੰਦੇ ਇੰਨੇ ਹੀ ਆਉਂਦੇ।
ਹੂੰ
ਮੈਂ ਕਿਹਾ ਉਹਦੇ ਮਾਪੇ ਕਿਉਂ ਨਹੀਂ ਸੱਦੇ ਤੁਸੀਂ? ਮਾਪੇ ਨੂੰ ਕਿਉਂ ਨਹੀਂ ਜੋੜਦੇ, ਜ਼ਿੰਮੇਵਾਰ ਬਣਾਉਂਦੇ? ਫਿਰ ਕਿਹਦਾ ਕਸੂਰ ਆ? ਜਿਹੜੇ 51 ਆਏ ਆ ਹਨਾ, ਜਿਨ੍ਹਾਂ ਵੀ ਹਾਲਾਤਾਂ ਦੇ ਵਿੱਚ, ਸਰਕਾਰ ਦੇ ਹਾਲਾਤਾਂ 'ਚ, ਪਰ ਉੱਥੇ ਅਧਿਆਪਕ ਤੇ ਪੂਰੇ ਆ। ਮੈਂ ਉਹਨਾਂ ਸਕੂਲਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਅਧਿਆਪਕ ਪੂਰੇ ਆ।
ਤੇ ਇੱਥੇ ਫਿਰ ਕਸੂਰਵਾਰ ਕੌਣ ਆ?
ਪਹਿਲਾਂ ਆਪਾਂ ਗੱਲ ਕੀਤੀ ਵੀ ਜਿੱਥੇ ਅਧਿਆਪਕ ਹੈ ਨਹੀਂ ਗੇ।
ਹੈ ਨਹੀਂ ਗੇ ਜੀ।
ਤੁਹਾਡੇ ਕੋਲ ਵੀ ਸਕੂਲ ਹੈਗੇ ਸਰਕਾਰੀ ਜਿੱਥੇ ਅਧਿਆਪਕ ਕੰਪਲੀਟ ਹੈਗੇ, ਜਿੱਥੇ ਪ੍ਰਿੰਸੀਪਲ ਵੀ ਹੈਗਾ, ਜਿੱਥੇ ਉਹਦੇ ਲੈਕਚਰਰ ਵੀ ਹੈਗੇ ਆ, ਉਹਦੇ ਮਾਸਟਰ ਕਾਡਰ ਵੀ ਹੈਗਾ, ਜਿੱਥੇ ਹਰ ਖੇਤਰ ਦੇ ਟੀਚਰ ਹੈਗੇ ਆ, ਲੇਕਿਨ ਸਕੂਲ ਦਾ ਕੀ ਹੈ? ਮੰਦਾ ਹਾਲ ਆ। ਹਨਾ, ਕੌਣ ਜ਼ਿੰਮੇਵਾਰ ਆ ਉਹ? ਉਥੋਂ ਦੀ ਡੈਡੀਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪ੍ਰਬੰਧ ਹੀ ਹੈ ਨਹੀਂ, ਤੁਹਾਡੇ ਕੋਲ ਕਰਮੀ ਹੈ ਨਹੀਂ, ਤੁਹਾਡੀ ਅਸੈਂਬਲੀ ਉਹ ਜਿਹੜੀ ਕਲਰਫੁਲ ਹੁੰਦੀ ਉਹ ਵੀ ਅਸੈਂਬਲੀ ਹੈ ਨਹੀਂ, ਬੱਚਿਆਂ ਦੇ ਚ ਅਟਰੈਕਸ਼ਨ ਹੀ ਹੈ ਨਹੀਂ, ਹਨਾ।
ਜੀ ਜੀ।
ਕਿਸੇ ਨੇ ਆਖਿਆ ਕਿ ਕਿਸੇ ਵੀ ਨਾ ਕਾਮਯਾਬ ਸਕੂਲ ਨੂੰ ਦੇਖਣਾ ਹੋਵੇ ਪ੍ਰਯੋਗਿਕ ਤਰੀਕੇ ਨਾਲ, ਅਮਲੀ ਰੂਪ ਦੇ ਵਿੱਚ, ਜਾਂ ਫਲਾਪ ਸਕੂਲ ਨੂੰ ਦੇਖਣਾ ਹੋਵੇ ਵੀ ਸਕੂਲ ਫੇਲ ਦਾ ਮਾਪਦੰਡ ਕੀ ਹੈ ਤੇ ਕਾਮਯਾਬ ਦਾ ਕੀ ਹੈਗਾ, ਉਹਦਾ ਹੈਗਾ, ਕਹਿੰਦੇ ਵੀ ਤੁਸੀਂ ਆਖਰੀ ਪੀਰੀਅਡ ਚਲੇ ਜਾਓ ਸਕੂਲ 'ਚ।
ਅੱਛਾ ਜੀ। ਅੱਛਾ ਜੀ।
ਆਖਰੀ ਪੀਰੀਅਡ ਚਲੇ ਜਾਓ ਤੇ ਲੁੱਕ ਕੇ ਬੈਠ ਜਾਓ। ਜਦੋਂ ਛੁੱਟੀ ਦੀ ਘੰਟੀ ਵੱਜਦੀ ਹੈ, ਜਦੋਂ ਛੁੱਟੀ ਦੀ ਘੰਟੀ ਵੱਜਦੀ ਹੈ, ਜੇ ਤਾਂ ਕਲਾਸਾਂ ਦੇ ਬੱਚੇ ਭੱਜ ਕੇ ਬਾਹਰ ਆਉਂਦੇ ਆ, ਉਹ ਸਕੂਲ ਫਲਾਪ, ਫੇਲ ਹੋ ਗਿਆ।
ਅੱਛਾ ਜੀ।
ਬੱਚੇ ਕੈਦੀ ਮਹਿਸੂਸ ਕਰਦੇ ਸੀ, ਕੈਦ ਤੋਂ ਨਿਕਲ ਕੇ ਭੱਜੇ ਆ। ਹਨਾ?
ਤੇ ਜੇ ਆਰਾਮ ਨਾਲ ਆਉਂਦੇ?
ਜੇਕਰ ਘੰਟੀ ਵੱਜਣ ਤੋਂ ਬਾਅਦ ਬੋਰਡ ਤੇ ਪੜ੍ਹਾ ਰਿਹਾ ਅਧਿਆਪਕ ਵੀ ਹੋਕਾ ਲੈਂਦਾ ਕਿ ਮੇਰਾ ਸਵਾਲ ਰਹਿ ਗਿਆ, ਤੇ ਬੱਚੇ ਵੀ ਹੋਕਾ ਲੈਂਦੇ ਆ ਵੀ ਘੰਟੀ ਕਿਉਂ ਵੱਜੀ, ਅਸੀਂ ਤੇ ਸਿੱਖਣ ਆਏ ਸੀ,
ਤੇ ਉਹ ਕਾਮਯਾਬ ਆ। ਕੀ ਬਾਤ ਹੈ ਜੀ।
ਹਨਾ।
ਜੀ ਜੀ।
ਹੁਣ ਤੁਹਾਡੇ ਜਿਹੜੇ ਸਿੱਖਣ ਸਿਖਾਉਣ ਵਾਲੇ ਆਖਰੀ ਘੰਟੀ ਹੁੰਦੀ ਹੈ, ਆਖਰੀ ਘੰਟੀ ਮੇਜਰ ਪੀਰੀਅਡ ਨਹੀਂ ਲਾਉਂਦੇ ਟਾਈਮ ਟੇਬਲ ਬਣਾਉਣ ਵਾਲੇ, ਉਹ ਪੀਰੀਅਡ ਉਹ ਜਿਹਾ ਲਾ ਦੇਣਗੇ, ਹਨਾ।
ਜੀ ਜੀ ਜੀ।
ਤੇ ਉਦੋਂ 15 ਮਿੰਟ ਪਹਿਲਾਂ ਹੀ ਉਹ ਮੈਡਮਾਂ ਵਿਚਾਰੀਆਂ ਪਰਸ ਇਕੱਠੇ ਕਰਦੀਆਂ, ਮਾਸਟਰ ਵਿਚਾਰੇ ਮੋਟਰਸਾਈਕਲ ਸਟਾਰਟ ਕਰਕੇ ਉਹ ਗੱਡੀ ਨੂੰ ਕੱਪੜਾ ਮਰਵਾਉਣ ਡਏ ਗਏ।
ਜੀ ਹਾਂਜੀ।
15 ਮਿੰਟ ਪਹਿਲਾਂ ਮੈਂ ਗੱਡੀਆਂ ਤੇ ਸਕੂਟਰ ਸਟਾਰਟ ਹੁੰਦੇ ਦੇਖੇ। ਜਿਸ ਸਕੂਲ ਦੇ ਅਧਿਆਪਕ 15 ਮਿੰਟ ਪਹਿਲਾਂ ਸਟਾਰਟ ਹੁੰਦੇ ਆ ਤੇ ਉਹ ਬੱਚੇ ਅੰਦਰ ਕਿਹਦੇ ਆਸਰੇ ਬੈਠੇ ਆ? ਉਹ ਤਾਂ ਦੜੰਗੇ ਮਾਰ ਕੇ ਨਿਕਲਣਗੇ, ਹਨਾ।
ਬਿਲਕੁਲ ਸਹੀ। ਹਾਂਜੀ।
ਕੌਣ ਰਿਸਪੌਂਸੀਬਲ ਹੈ? ਸਿਸਟਮ ਹੈ ਕਿ ਅਧਿਆਪਕ ਉੱਥੋਂ ਦਾ? ਹਰ ਸਕੂਲ ਸਰਕਾਰ ਦੀ ਕਾਰਗੁਜ਼ਾਰੀ ਦਾ ਇੱਕ ਪਾਇਲਟ ਪ੍ਰੋਜੈਕਟ ਆ। ਪਾਇਲਟ। ਮੈਂ ਕਈ ਵਾਰੀ ਸਕੂਲਾਂ ਨੂੰ ਕਹਿੰਦਾ, ਪ੍ਰਿੰਸੀਪਲ ਨੂੰ ਕਹਿੰਦਾ, ਮੈਂ ਕਿਹਾ ਯਾਰ ਤੂੰ ਪੰਜਾਬ ਛੱਡੋ ਕੀ ਬਾਕੀ ਸਕੂਲ, ਤੁਸੀਂ ਆਪਣਾ ਸਕੂਲ, ਤੁਸੀਂ ਸਾਰਾ ਸਟਾਫ ਬੈਠੇ ਹੋ, ਤੁਸੀਂ ਇੱਕ ਪ੍ਰਿੰਸੀਪਲ ਬੈਠੇ ਹੋ, ਤੁਸੀਂ ਇੱਕ ਆਪਣਾ ਸਕੂਲ ਹੀ ਵਧੀਆ ਬਣਾ ਦਿਓ ਤਾਂ ਕਿ ਤੁਹਾਡੇ ਸਕੂਲ ਟੌਪ ਦੇ। ਜਿਹੜੇ ਸਰਵੋਤਮ ਸਕੂਲ ਆਉਂਦੇ ਆ, ਕਈ ਸਕੂਲਾਂ ਮੈਂ ਮਿਲਿਆ ਕਿ ਸਰਵੋਤਮ ਕੱਢੇ, 10-10 ਲੱਖ ਰੁਪਏ ਦਿੱਤਾ, ਕਿਸੇ ਨੂੰ 20 ਲੱਖ ਗ੍ਰਾਂਟ ਦਿੱਤੀ ਹੈ।
ਹਾਂਜੀ।
ਤੇ ਸਾਡੇ ਦੋਸਤ ਹੈਗਾ ਮੁੰਡਾ ਇੱਕ ਜੋਤੀ ਮਹਿੰਦਰੂ ਹੈਗਾ, ਉਹ ਮਿਡਲ ਸਕੂਲ ਆ, ਉਹਨੂੰ 10 ਲੱਖ ਰੁਪਏ ਮਿਲਿਆ, ਉਹਨੇ ਸਕੂਲ ਬਣਾਇਆ ਮੁੰਡੇ ਨੇ ਕਿਤੇ।
ਠੀਕ ਹੈ ਜੀ।
ਉਹ 4-5 ਅਧਿਆਪਕ ਮਿਡਲ ਸਕੂਲ 'ਚ ਹੈ। ਉੱਥੇ ਉਹਨਾਂ ਨੇ ਹੁਣ 10 ਲੱਖ ਮਿਲਿਆ, ਸਕੂਲ ਨੂੰ ਹੋਰ ਵਧੀਆ ਕਰਤਾ। ਲੇਕਿਨ ਉਸ ਤੋਂ ਬਿਨਾਂ ਉੱਥੋਂ ਦੇ ਵਿਦਿਆਰਥੀ ਤੇ ਅਧਿਆਪਕ ਵਧੀਆ ਸੀ।
ਡੈਡੀਕੇਸ਼ਨ ਆ, ਹਰ ਇੱਕ ਬੰਦੇ ਦੀ ਡੈਡੀਕੇਸ਼ਨ ਆ।
ਹਾਂ ਉਹਨਾਂ ਨੇ ਆਪਣੇ ਨੂੰ ਸਮਰਪਿਤ ਕੀਤਾ ਸੀ।
ਜੀ।
ਉਹ ਮੈਂ ਪਿਛਲੇ ਐਤਵਾਰ ਲੰਘਿਆ ਉੱਥੋਂ ਦੀ, ਪਰਵੇਜ਼ ਨਗਰ ਸਕੂਲ ਆ ਉਹਨਾਂ ਦਾ ਕੋਲ ਦੇ।
ਹੂੰ। ਅੱਛਾ ਜੀ। ਹੂੰ।
ਮੈਂ ਐਤਵਾਰ ਲੰਘਿਆ ਤੇ ਉੱਥੇ ਦੋ ਟੀਚਰ ਬੈਠੇ।
ਹੂੰ।
ਮੈਂ ਕਿਹਾ ਅੱਜ ਕਿੱਦਾਂ ਐਤਵਾਰ ਤੁਸੀਂ ਆਏ ਆ?
ਹੂੰ।
ਕਹਿੰਦੇ ਸਾਰਾ ਇਹੀ ਕਿਹਾ ਮੈਂ ਚਲੋ ਘਰ ਕੀ ਕਰਨਾ, ਅੱਜ ਘਾਹ ਵਢਾ ਦਈਏ,
ਹੂੰ, ਕਿਆ ਬਾਤ ਹੈ ਜੀ, ਡੈਡੀਕੇਸ਼ਨ ਆ ਇਹ।
ਕੱਲ੍ਹ ਨੂੰ ਬੱਚਿਆਂ ਦੇ ਵੱਜਦਾ ਵਿਰੂ ਵਿੱਚ।
ਹੂੰ।
ਉਹ ਬੱਚਿਆਂ ਨੂੰ ਆਪਣਾ ਭਗਵਾਨ ਮੰਨੀ ਬੈਠੇ ਆ।
ਹੂੰ।
ਅਧਿਆਪਕ ਉਹ ਮਾਲੀ ਆ ਜਿਹੜਾ ਬੱਚਿਆਂ ਨੂੰ ਪਾਲਦਾ ਤੇ ਉਹਨਾਂ ਦੇ ਖਿੜੇ ਹੋਏ ਫੁੱਲ ਰਿਜ਼ਲਟ ਰੂਪ ਦੇਖਦਾ,
ਹੂੰ। ਬਿਲਕੁਲ ਸਹੀ ਜੀ।
ਹਨਾ।
ਜੀ ਜੀ ਜੀ।
ਹੁਣ ਮੈਂ ਜੋ ਅਧਿਆਪਕ ਵੀ ਦੋਸ਼ੀ ਹੈ।
ਹੂੰ।
ਜਦੋਂ ਤੁਸੀਂ ਅਧਿਆਪਕਾਂ ਦੇ ਆਪਣੇ ਬੱਚੇ ਨਹੀਂ ਉੱਥੇ ਪੜ੍ਹਦੇ,
ਹੂੰ।
ਹਨਾ, ਉਹਨਾਂ ਨੂੰ ਉਹਨਾਂ ਫਿਕਰ ਹੀ ਹੈ ਨਹੀਂ,
ਹੂੰ।
ਹਨਾ। ਮੈਨੂੰ ਉਹਨਾਂ ਤੇ ਤਰਸ ਆਉਂਦਾ।
ਹੂੰ।
ਮੈਨੂੰ ਜਦੋਂ ਉਹ ਨਾ ਝੂਠ ਬੋਲਦੇ, ਮੈਂ ਕਹਿੰਦਾ ਯਾਰ ਬਕਵਾਸ ਨਾ ਕਰ,
ਹੂੰ।
ਹਨਾ। ਮੈਨੂੰ ਇਹ ਨਹੀਂ ਚੰਗਾ ਲੱਗਦਾ। ਮੈਨੂੰ ਤੇ ਜੋ ਤੇਰੀ ਰੂਹ ਬੋਲਦੀ, ਤੇਰੇ ਅੱਜ ਬੱਚੇ ਹੈ ਨਹੀਂ, ਤੂੰ ਤਾਂ ਰੋਂਦਾ ਜਾਂ ਰੋਂਦੀ ਹੁੰਦੀ।
ਹੂੰ। ਹੂੰ।
ਮੇਰੇ 'ਚ ਕਿਹੜੀ ਘਾਟ ਆ ਵੀ ਅੱਜ ਬੱਚੇ ਸੁਣਨ ਹੀ ਨਹੀਂ ਮੈਨੂੰ ਆਏ,
ਹੂੰ। ਬਿਲਕੁਲ।
ਅੱਜ ਬੱਚੇ ਮੈਨੂੰ ਸਿੱਖਣ ਹੀ ਨਹੀਂ ਆ ਰਹੇ। ਜੇ ਤੁਹਾਡੇ ਹੁੰਦਿਆਂ ਵੀ ਤੁਹਾਡੇ ਵਿਦਿਆਰਥੀ ਨਹੀਂ ਆ ਰਹੇ, ਹਨਾ, ਇਹਦਾ ਮਤਲਬ ਤੁਹਾਡੇ ਕਿਤੇ
ਹੂੰ। ਜੀ। ਖੁਦ 'ਚ ਕਮੀ ਆ ਕਿਤੇ।
ਬਹੁਤ ਜ਼ਿਆਦਾ ਕਮੀ, ਹਨਾ।
ਜੀ ਜੀ ਜੀ। ਹੂੰ।
ਤੁਹਾਡੇ ਕੋਲ ਮਟੀਰੀਅਲ ਹੀ ਹੈ ਨਹੀਂ।
ਹੂੰ। ਬੱਚਿਆਂ ਨੂੰ ਸੁਣਾਉਣ ਵਾਸਤੇ, ਦੱਸਣ ਵਾਸਤੇ।
ਮਟੀਰੀਅਲ ਕਿਉਂ ਹੈ ਨਹੀਂ? ਮਟੀਰੀਅਲ ਕਿਉਂ ਹੈ ਨਹੀਂ ਕਿ ਉਹ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਨੂੰ ਅਸੀਂ ਸਕੂਲਾਂ 'ਚ ਮਟੀਰੀਅਲ ਹੀ ਗਲਤ ਭਰਤੀ ਕਰ ਲਿਆ।
ਹੂੰ। ਹੂੰ।
ਮਟੀਰੀਅਲ ਹੀ ਉਹ ਆ ਗਿਆ ਜਿਹੜਾ ਮਤਲਬ ਅਧਿਆਪਕ ਨਹੀਂ ਗਾ, ਕਰਮਚਾਰੀ ਆ।
ਹੂੰ। ਬਿਲਕੁਲ ਸਹੀ ਜੀ।
ਤੇ ਜਦੋਂ ਮੈਂ ਜਿਹੜੇ ਨਾ ਅਧਿਆਪਕ ਯੂਨੀਅਨਾਂ ਹੈਗੀਆਂ, ਇਹ ਜਦੋਂ ਹੜਤਾਲਾਂ ਕਰਦੇ ਆ ਜਾਂ ਆਪਦੇ ਹੱਕਾਂ ਲਈ ਲੜਦੇ ਹੈਗੇ ਆ, ਤੇ ਮੈਂ ਕਿਹਾ ਯਾਰ ਤੇ ਆਪਦੇ ਹੱਕਾਂ ਲਈ ਲੜਿਆ ਕਰੋ, ਬੱਚਿਆਂ ਦੇ ਅਧਿਕਾਰਾਂ ਲਈ ਲੜਿਆ ਕਰੋ।
ਹਾਂਜੀ। ਹੂੰ। ਹੂੰ। ਹੂੰ।
ਤੁਹਾਡਾ ਸਲੋਗਨ ਲਿਖਿਆ ਹੋਵੇ,
ਹੂੰ।
ਆਮ ਆਦਮੀ, ਆਮ ਕਿਸਾਨ ਤੇ ਆਮ ਮਜ਼ਦੂਰ ਦੇ ਬੱਚਿਆਂ ਦੇ ਵਰਤਮਾਨ ਤੇ ਭਵਿੱਖ ਲਈ ਅਧਿਆਪਕ ਭਰਤੀ ਕਰੋ, ਹਨਾ।
ਹੂੰ। ਹੂੰ। ਜੀ।
ਅਧਿਆਪਕ ਤੁਹਾਡੀ ਭਰਤੀ ਹੋ ਜਾਊਗੀ।
ਹੂੰ।
ਆਮ ਆਦਮੀ, ਆਮ ਕਿਸਾਨ, ਆਮ ਮਜ਼ਦੂਰ ਦੇ ਬੱਚਿਆਂ ਲਈ ਅਧਿਆਪਕਾਂ ਨੂੰ ਬਣਦਾ ਸਨਮਾਨ ਦੇਵੋ, ਉਹਨਾਂ ਰੈਗੂਲਰ ਕਰੋ, ਲਾਓ ਲਿਖੋ, ਹੱਕ ਤੁਹਾਡਾ, ਅਧਿਕਾਰ ਵਿਦਿਆਰਥੀ ਦਾ।
ਜੀ। ਹੂੰ। ਹੂੰ। ਬਿਲਕੁਲ ਸਹੀ। ਹੂੰ। ਹੂੰ।
ਕਿੱਥੇ ਜਾਊ ਸਰਕਾਰ? ਤੁਸੀਂ ਆਪਦੇ ਬੋਰਡ ਲਾ ਦਿੰਦੇ ਵੱਡਾ ਸਾਰਾ, ਜਿੱਦਾਂ ਕਿਤੇ ਨਾ ਕਿਤੇ ਬੰਬ ਚਲਾਉਣਾ ਹੁੰਦਾ, ਮਿਜ਼ਾਈਲ ਹੁੰਦੀ ਹੈ, ਫਲਾਣੀ ਯੂਨੀਅਨ ਪੰਜਾਬ ਲਿਖਿਆ ਕਰਨਾ, ਕੀ ਕਰਨੀ ਉਹ?
ਹੂੰ। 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 ਹੂੰ।
ਤੁਸੀਂ ਲੜ ਕੇ ਲਈ ਰਹੇ ਆ?
ਵਿਦਿਆਰਥੀਆਂ ਲਈ ਤੇ ਆਪਣੇ ਲਈ।
ਤੁਹਾਡਾ ਸਲੋਗਨ ਹੋਵੇ, ਤੁਹਾਡੀ ਆਤਮਾ ਜਾਗੇ, ਵੀ ਲਿਵ ਫਾਰ ਚਿਲਡਰਨ, ਹਨਾ।
ਹੂੰ। ਹੂੰ। ਬਿਲਕੁਲ ਸਹੀ ਜੀ। ਹੂੰ।
ਤੁਹਾਡੇ ਮਨ 'ਚ ਹੋਵੇ, ਘਰ ਸੇ ਮਸਜਿਦ ਹੈ ਬਹੁਤ ਦੂਰ, ਚਲੋ ਯੂੰ ਕਰ लें, ਬੱਚੇ ਕੋ ਹੰਸਾ ਲਿਆ ਜਾਏ।
ਹੂੰ। ਹੂੰ। ਕਿਸੇ ਰੋਤੇ ਹੋਏ ਕੋ ਹੰਸਾ ਦੇ। ਹੂੰ।
ਜੇ ਇਹ ਹੋਵੇਗਾ ਫਿਰ ਜ਼ਿੰਦਾਬਾਦ ਆ।
ਜੀ, ਬਿਲਕੁਲ ਸਹੀ ਜੀ।
ਫਿਰ ਤੀਸਰੀ ਅੱਖ ਦਾ ਨਹੀਂ ਰਹੇਗਾ।
ਚਿੱਟਾ ਮੋਤੀਆ ਜਿਹੜਾ ਨਹੀਂ ਰਹੇਗਾ। ਸਹੀ ਹੈ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਨੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।